ਮੁੱਦੇ ਦੀ ਗੱਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Surinder Dalla. ਮੁੱਦੇ ਦੀ ਗੱਲ ਵਿੱਚ ਅਸੀਂ ਗੱਲ ਕਰਦੇ ਹਾਂ ਉਹਨਾਂ ਸਾਰੇ ਖਾਸ ਪੁਆਇੰਟਸ ਤੇ ਜਿਹੜੇ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਦੇ ਨੇ। ਅੱਜ ਕੁਝ ਖਾਸ ਪੁਆਇੰਟ ਨੇ ਜਿਨ੍ਹਾਂ ਤੇ ਅਸੀਂ ਗੱਲ ਕਰਾਂਗੇ। CAPTAIN AMRINDER ਨੇ ਮਾਨਸਾ ਵਿੱਚ ਪੰਜ ਜ਼ਿਲ੍ਹਿਆਂ ਦੇ ਵਿੱਚ ਕਰਜ਼ਾ ਮਾਫੀ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨ ਦਾ ਦਾਅਵਾ ਕੀਤਾ ਹੈ। ਕੀ ਮੰਨਿਆ ਜਾਵੇ ਕਿ ਪੰਜਾਬ ਦੇ ਵਿੱਚ ਕਿਸਾਨ ਕਰਜ਼ਾ ਮਾਫੀ ਦੀ ਯੋਜਨਾ ਪ੍ਰਭਾਵੀ ਹੈ? ਕੀ ਮੰਨਿਆ ਜਾਵੇ ਕਿ ਕਿਸਾਨ ਕਰਜ਼ਾ ਮਾਫੀ ਸਹੀ ਹੋ ਰਹੀ ਹੈ? ਕੀ ਮੰਨਿਆ ਜਾਵੇ ਕਿ ਜੋ ਵਾਅਦਾ CONGRESS ਨੇ ਚੋਣਾਂ ਤੋਂ ਪਹਿਲਾਂ ਕੀਤਾ ਸੀ ਚੋਣ ਘੋਸ਼ਣਾ ਪੱਤਰ ਵਿੱਚ, ਉਹ ਪੂਰਾ ਹੋ ਗਿਆ? ਕਿਉਂਕਿ ਬਹੁਤੇ ਕਾਂਗਰਸੀ ਲਗਾਤਾਰ ਇਹੀ ਦਾਅਵਾ ਕਰ ਰਹੇ ਨੇ ਕਿ CONGRESS ਨੇ ਸਾਰੇ ਵਾਅਦੇ ਪੂਰੇ ਕਰਤੇ, ਕਿਸਾਨ ਕਰਜ਼ਾ ਮਾਫੀ ਦਾ ਵਾਅਦਾ ਪੂਰਾ ਕਰਤਾ। ਕੀ ਇਹ ਲੱਗਦਾ ਹੈ ਕਿ ਕਿਸਾਨ ਕਰਜ਼ਾ ਮਾਫੀ ਦਾ ਵਾਅਦਾ ਪੂਰਾ ਹੋ ਗਿਆ? ਹਾਲੇ ਤੱਕ ਲਗਭਗ ਨੌਂ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਔਰ ਸਰਕਾਰ ਨੇ ਹਾਲੇ ਤੱਕ ਸਿਰਫ ਪੰਜ ਜ਼ਿਲ੍ਹਿਆਂ ਦੇ ਵਿੱਚ ਕਰਜ਼ਾ ਮਾਫੀ ਦੀ ਯੋਜਨਾ ਨੂੰ ਲਾਗੂ ਕੀਤਾ ਹੈ ਔਰ ਸੰਤਾਲੀ ਹਜ਼ਾਰ ਕਿਸਾਨਾਂ ਨੂੰ ਪਹਿਲੇ ਗੇੜ 'ਚ ਸਰਟੀਫਿਕੇਟ ਦਿੱਤੇ ਜਾਣੇ ਨੇ, ਸੰਤਾਲੀ ਹਜ਼ਾਰ ਕਿਸਾਨਾਂ ਨੂੰ। ਔਰ ਜਿੱਥੇ ਗੱਲ ਹੋ ਰਹੀ ਸੀ ਪੰਜਾਬ ਦੀ ਸਮੁੱਚੀ ਕਿਸਾਨੀ ਦੀ, ਕੀ ਮੰਨਿਆ ਜਾਵੇ ਕਿ ਰਾਜਨੀਤਿਕ ਪਾਰਟੀਆਂ ਕਿਸਾਨਾਂ ਨੂੰ ਲਾਰਾ ਲਾ ਕੇ ਵੋਟਾਂ ਹਾਸਲ ਕਰਦੀਆਂ ਨੇ? ਕੀ CONGRESS ਨੇ ਵੀ ਲੋਕਾਂ ਨੂੰ ਲਾਰੇ ਲਾ ਕੇ ਵੋਟਾਂ ਹਾਸਲ ਕੀਤੀਆਂ? ਵਿਰੋਧੀ ਧਿਰਾਂ ਦੇ ਇਲਜ਼ਾਮ ਕੀ ਕਹਿੰਦੇ ਨੇ? ਇਹ ਸਾਰੇ ਉਹ ਪੁਆਇੰਟ ਨੇ ਜਿਨ੍ਹਾਂ ਪੁਆਇੰਟਸ ਤੇ ਅੱਜ ਅਸੀਂ ਗੱਲ ਕਰਾਂਗੇ ਔਰ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਰਜੇਸ਼ ਮਹਿਰਾ। ਉਸ ਤੋਂ ਪਹਿਲਾਂ ਤਸਵੀਰਾਂ ਦੇਖ ਲਈਏ ਮਾਨਸਾ ਦੀਆਂ, ਕਿਵੇਂ ਕਰਜ਼ਾ ਮੁਕਤੀ ਦੀ ਯੋਜਨਾ ਜ਼ਮੀਨੀ ਪੱਧਰ ਤੋਂ ਸ਼ੁਰੂ ਕੀਤੀ ਗਈ। ਤਸਵੀਰਾਂ ਵੀ ਦੇਖ ਲਈਏ ਔਰ CAPTAIN AMRINDER ਸਿੰਘ ਦੀ ਗੱਲ ਵੀ ਸੁਣ ਲਈਏ ਔਰ ਵਿਰੋਧੀ ਧਿਰਾਂ ਦੀ ਗੱਲ ਵੀ ਸੁਣ ਲਈਏ।
ਇੱਕ ਕਾਨੂੰਨ ਹੈ ਕਿ ਤੁਸੀਂ ਜਦੋਂ ਮੰਡੀ ਦੇ ਵਿੱਚ ਆਪਣਾ ਆਪਣੇ ਜਿੰਸ ਲਿਆਉਂਦੇ ਹੋ ਤੇ ਉਹਦੇ ਤੇ ਟੈਕਸ ਲੱਗਦਾ, ਦੋ ਪਰਸੈਂਟ ਲੱਗਦਾ। ਉਹ ਜਾਂਦਾ ਹੈ ਮੰਡੀ ਦੇ ਜਿਹੜੇ ਵਾਸਤੇ, ਜਿਹੜੇ ਲਿੰਕ ਰੋਡ ਵਗੈਰਾ ਨੇ, ਉਹਨਾਂ ਨੂੰ ਉਹਨਾਂ ਦਾ ਧਿਆਨ ਉੱਥੇ ਕਰਨ ਵਾਸਤੇ, ਉਹਨਾਂ ਨੂੰ ਠੀਕ ਕਰਨ ਵਾਸਤੇ। ਆਮ ਤੌਰ ਤੇ ਕਾਨੂੰਨ ਇਹ ਹੈ ਕਿ ਛੇ ਸਾਲ ਬਾਅਦ ਸਾਰੇ ਮੰਡੀ ਬੋਰਡ ਦੀ ਜਿਹੜੀ ਸੜਕਾਂ ਨੇ, ਲਿੰਕ ਰੋਡ ਨੇ, ਉਹ ਸਾਰੀਆਂ ਦੀ ਮੁਰੰਮਤ ਹੋਣੀ ਚਾਹੀਦੀ। ਅੱਜ ਮੈਂ ਇਹ ਦਬਾਇਆ ਇੱਥੇ, ਇਹ ਬਟਨ ਵੀ ਖੁੱਲਿਆ ਹੈ, ਪੱਥਰ ਰੱਖਿਆ ਹੋਇਆ ਹੈ। ਚਾਲੀ ਚਾਲੀ ਗਾੜੀ ਸਾਫ਼ ਨੇ, ਕੁਝ ਵੀ ਨਹੀਂ ਉੱਥੇ, ਤਾਂ ਉਹਦਾ ਕਹਿ ਉਹਦਾ ਫਾਇਦਾ ਕੀ? ਇਸ ਕਰਕੇ ਇਹ ਜਿਹੜਾ ਤੁਸੀਂ ਹਿੰਮਤ ਕੀਤੀ ਹੈ ਇੱਥੇ ਮੰਡੀ ਬੋਰਡ ਨੇ, ਮੈਂ ਇਹ ਬੜੀ ਕੁਛ ਸ਼ਲਾਘਾਯੋਗ ਕਦਮ ਤੁਸੀਂ ਚੱਕਿਆ, ਤੁਹਾਨੂੰ ਬਹੁਤ ਵਧਾਈ। ਔਰ ਮੈਂ ਆਸ ਕਰਦਾ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਹੈ ਕਿ ਸਾਲ ਦੇ ਵਿੱਚ ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਸਾਲ ਦੇ ਵਿੱਚ ਮੁਕਾਮਾ ਦੇਵਾਂਗੇ। ਮੈਨੂੰ ਵੀ ਲਾਲ ਸਿੰਘ ਜੀ ਬੈਠੇ ਦੱਸ ਰਹੇ ਸੀ, ਜਿੱਥੇ ਤਾਈਂ ਅਕਾਲੀ ਹੈ ਜਾਂ ਜਿੱਥੇ ਤਾਈਂ ਆਮ ਆਦਮੀ ਹੈ, ਉਹਨਾਂ ਬਾਰੇ ਦੱਸ ਚੁੱਕੇ ਨੇ ਸੁਨੀਲ ਜੀ, ਔਰ ਕਿਤੇ ਕਿਤੇ ਕਿਸਾਨ ਯੂਨੀਅਨ ਵੀ ਬੈਠੀ ਹੈ। ਹੁਣ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਕਿ ਜੋ ਸਾਡੇ ਹੱਥ ਦੇ ਵਿੱਚ ਰਕਮ ਹੈ ਉਹੀ ਅਸੀਂ ਵੰਡ ਸਕਦੇ ਹਾਂ, ਬਾਹਰੋਂ ਤਾਂ ਅਸੀਂ ਤਾਂ ਲਿਆ ਨਹੀਂ ਸਕਦੇ। ਸੈਂਟਰ ਸਾਨੂੰ ਦੇ ਨਹੀਂ ਰਹੀ। ਮੇਰਾ ਖਿਆਲ ਹੈ ਕਈ ਚੱਕਰ ਸਾਡੇ ਸੈਂਟਰ ਦੇ ਨਾਲ ਆਪਣੇ ਮਨਪ੍ਰੀਤ ਜੀ ਦੇ ਨਾਲ ਗਿਆ ਸੀ ਮਿਲਣ ਨੂੰ, ਸਾਡੇ ਵਿੱਤ ਮੰਤਰੀ ਨੂੰ, ਹੋਰਾਂ ਨੂੰ ਮਿਲਣ ਨੂੰ ਕਿ ਸਾਡੀ ਮਦਦ ਹੋਵੇ, ਲੇਕਿਨ ਸੈਂਟਰ ਕੋਲ ਵੀ ਪੈਸਾ ਦੀ ਘਾਟ ਹੈ। ਆਪਣੇ ਸੂਬਿਆਂ ਨੂੰ, ਉੱਤਰ ਪ੍ਰਦੇਸ਼ ਦੇ ਵਿੱਚ ਇਹਨਾਂ ਦੀ ਸਰਕਾਰ, ਮਹਾਰਾਸ਼ਟਰ 'ਚ ਇਹਨਾਂ ਦੀ ਸਰਕਾਰ, ਉਹਨਾਂ ਨੂੰ ਵੀ ਨਹੀਂ ਦੇ ਰਹੀ, ਕਹਿੰਦੇ ਤੁਸੀਂ ਆਪਣਾ ਪੈਦਾ ਕਰੋ, ਪੈਦਾਵਾਰ ਕਰੋ। ਔਰ ਇਹਨਾਂ ਨੇ ਅਸੀਂ ਆਪਣੇ ਹਿੰਮਤ ਨਾਲ ਕੀਤਾ, ਸੈਂਟਰ ਦੀ ਕੋਈ ਇਹਦੇ ਵਿੱਚ ਨਹੀਂ। ਔਰ ਉਹ ਵੀ ਜਿਹੜੇ ਉਹਨਾਂ ਦੇ ਸੂਬੇ ਨੇ, ਆਹ ਲੋ ਮੈਂ ਤੁਹਾਨੂੰ ਦੱਸਦਾ, ਲੋਕ ਕਹਿੰਦੇ ਨੇ ਇੱਥੇ ਇਹ ਆਮ ਆਦਮੀ ਵਾਲੇ, ਵੈਸੇ ਆਮ ਆਦਮੀ ਵਾਲੇ ਦੀ ਤਾਂ ਆਦਤ ਹੀ ਹੈ ਰੌਲਾ ਪਾਉਣ ਦੀ, ਹੋਰ ਤਾਂ ਕੁਝ ਕਰਦੇ ਨਹੀਂ। ਆਹ ਦੇਖ ਲਓ, ਇਹਨਾਂ ਨੇ ਇਹ ਵੀ ਉਹਨਾਂ ਦੀ ਸਰਕਾਰ ਹੈ BJP ਵਾਲਿਆਂ ਦੀ। ਉੱਤਰ ਪ੍ਰਦੇਸ਼ ਉਹਨਾਂ ਦੀ ਸਰਕਾਰ ਹੈ, ਉਹ ਇੱਕ ਲੱਖ ਤਾਈਂ ਦੇ ਰਹੇ ਨੇ। ਰਾਜਸਥਾਨ ਉਹਨਾਂ ਦੀ ਸਰਕਾਰ ਹੈ, ਪੰਜਾਹ ਹਜ਼ਾਰ ਦੇ ਰਹੀ ਹੈ। ਮੱਧ ਪ੍ਰਦੇਸ਼ ਉਹਨਾਂ ਦੀ ਸਰਕਾਰ ਹੈ, ਇੱਕ ਲੱਖ ਦੇ ਰਹੀ ਹੈ। ਤੇ ਕਰਨਾਟਕਾ ਪੰਜਾਹ ਹਜ਼ਾਰ ਦੇ ਰਹੇ ਨੇ, ਅਸੀਂ ਦੇ ਰਹੇ ਹਾਂ ਦੋ ਲੱਖ। ਸੋ ਇਹ ਵੱਡੇ ਵੱਡੇ ਸੂਬੇ, ਵੱਡੇ ਵੱਡੇ ਇਹਨਾਂ ਦੀ ਆਮਦਨਾਂ, ਵੱਡੇ ਵੱਡੇ ਇਹਨਾਂ ਦਾ ਢਾਂਚਾ ਜਿਹੜਾ ਬਣਿਆ ਹੋਇਆ ਉਹ ਨਹੀਂ ਕਰ ਸਕਦੇ। ਆਪ ਦੀ ਸਰਕਾਰ ਨੇ ਜਿਹੜਾ ਤੁਸੀਂ ਪਿਆਰ ਦਿੱਤਾ, ਤੁਸੀਂ ਭੇਜਿਆ ਸਾਨੂੰ ਇੱਥੇ, ਤੁਹਾਡੇ ਪਿਆਰ ਨਾਲ ਅਸੀਂ ਆਏ ਔਰ ਉਸ ਪਿਆਰ ਨਾਲ ਅਸੀਂ ਜਿਹੜੇ ਵਾਅਦੇ ਕੀਤੇ ਨੇ ਉਹਨਾਂ ਨੂੰ ਅਸੀਂ ਨਿਭਾ ਰਹੇ ਹਾਂ, ਤੁਹਾਨੂੰ ਦੇ ਰਹੇ ਹਾਂ।
ਅਮਰਿੰਦਰ ਸਿੰਘ ਜਿੰਦਾਬਾਦ, ਮਹਾਰਾਜਾ ਅਮਰਿੰਦਰ ਸਿੰਘ ਜਿੰਦਾਬਾਦ, ਅਜੀਤ ਬਾਬਾ ਜਿੰਦਾਬਾਦ।
ਔਰ ਮੈਂ ਇਹ ਵੀ ਆਸ ਕਰਦਾ ਕਿ ਦੇ ਵਿੱਚ ਕਿਸੇ ਨੇ ਖੁਦਕੁਸ਼ੀ ਕਰਤੀ ਨਹੀਂ ਕੀਤੀ, ਕਿਸੇ ਨੇ ਖੁਦਕੁਸ਼ੀ। ਆਹ ਦੇਖ ਲਓ, ਕਾਗਜ਼ ਮੇਰੇ ਕੋਲ ਪਿਆ ਹੈ, ਇਹਦੇ ਵਿੱਚ ਉਹਨਾਂ ਦੀ ਕੋਈ ਖੁਦਕੁਸ਼ੀ ਨਹੀਂ। ਉਹ ਹਾਲੇ ਬਰਨਾਲਾ ਜ਼ਿਲ੍ਹਾ ਆਇਆ ਹੀ ਨਹੀਂ। ਜਦ ਬਰਨਾਲਾ ਜ਼ਿਲ੍ਹਾ ਆਊਗਾ, ਇਸ ਨੌ ਜਿਹਦਾ ਨਾਂ ਹੈ ਨਹੀਂ ਇਸ ਲਿਸਟ ਦੇ ਵਿੱਚ ਇਨਕਲੂਡਡ ਹੈ, ਪਰ ਹੋਣਾ ਨਹੀਂ ਚਾਹੀਦਾ। ਇਹ ਬਰਨਾਲਾ ਜ਼ਿਲ੍ਹਾ ਇਹਦੇ ਵਿੱਚ ਨਹੀਂ ਆਇਆ, ਬਰਨਾਲਾ ਜ਼ਿਲ੍ਹਾ ਦੇ ਵਿੱਚ ਹੈ, ਲੇਕਿਨ ਇਸ ਜ਼ਿਲ੍ਹੇ ਇਸ ਜੋ ਅੱਜ ਵੰਡ ਹੋ ਰਹੀ ਹੈ ਉਹਦੇ ਵਿੱਚ ਵੀ ਜਿਹੜੇ ਅਖਬਾਰ ਅੱਜ ਕਹਿ ਰਹੇ ਸੀ ਕਿ ਉਹਨੇ ਖੁਦਕੁਸ਼ੀ ਕਰ ਲਈ, ਉਹਦੇ ਵਿੱਚ ਵੀ ਉਹਦਾ ਨਾਂ ਹੈ ਔਰ ਉਹਨੇ ਖੁਦਕੁਸ਼ੀ ਨਹੀਂ ਕੀਤੀ। ਤੋ ਇਹ ਗੱਲਾਂ ਵੀ ਪ੍ਰੋਪਗੈਂਡਾ ਤੋਂ ਆਪਾਂ ਨੂੰ ਦੂਰ ਰੱਖਣਾ ਚਾਹੀਦਾ। ਅਸੀਂ ਇਹ ਆਪਦੇ ਲਈ ਤੁਹਾਡੀ ਸਰਕਾਰ ਹੈ, ਤੁਸੀਂ ਸਰਕਾਰ ਬਣਾਈ, ਅਸੀਂ ਆਪ ਦੇ ਲਈ ਖੜੇ ਹਾਂ। ਤੁਹਾਡੇ ਉਹਦੇ ਐਮਐਲਏ ਸਾਹਿਬਾਨ ਨੇ, ਤੁਹਾਡੇ ਵਜ਼ੀਰ ਸਾਹਿਬ ਨੇ, ਤੁਹਾਡੇ ਆਪਣੇ ਪਾਰਟੀ ਦੇ ਅਹੁਦੇਦਾਰ ਸਾਹਿਬ ਨੇ, ਜਾਓ ਉਹਨਾਂ ਕੋਲ, ਆਓ ਮੇਰੇ ਕੋਲ, ਉਹ ਲਿਆਉਣਗੇ ਤੁਹਾਨੂੰ। ਇਹ ਕਹਿਣਾ ਕਿ ਪਤਾ ਨਹੀਂ ਮੈਨੂੰ ਕਿੱਥੇ ਤੁਸੀਂ ਮਿਲੋਗੇ, ਮੈਂ ਉੱਥੇ ਹੀ ਹਾਂ ਜਿੱਥੇ ਪਹਿਲਾਂ ਹੀ ਹੁੰਦਾ ਸੀ, ਔਰ ਮੈਂ ਘਰ ਵੀ ਉੱਥੇ।
ਜਿੰਦਾਬਾਦ, ਇੰਡੀਅਨ ਨੈਸ਼ਨਲ CONGRESS ਜਿੰਦਾਬਾਦ।
ਜਦੋਂ ਮਰਜ਼ੀ ਆਓ, ਅਗਰ ਕੋਈ ਅੜਚਨ ਆਉਂਦੀ ਹੈ ਤੁਹਾਨੂੰ, ਆਪਣੇ ਬੰਦਿਆਂ ਨੂੰ ਫੜ ਲਿਓ, ਜਿਹੜੇ ਸਾਡੇ ਐਮਐਲਏ ਵਗੈਰਾ ਨੇ, ਉਹ ਤੁਹਾਡੇ ਮੇਰੇ ਕੋਲ ਲਿਆਉਣਗੇ। ਕੋਈ ਤੁਹਾਨੂੰ ਅਸੀਂ ਤਕਲੀਫ ਨਹੀਂ ਹੋਣ ਦੇਣੀ। ਵਾਹਿਗੁਰੂ ਦੀ ਕਿਰਪਾ ਨਾਲ ਐਤਕੀ ਝੋਨਾ ਕਿੰਨਾ ਵਧੀਆ ਹੋਇਆ, ਵਧੀਆ ਵੀ ਹੋਇਆ ਔਰ ਚੱਕਿਆ ਵੀ। ਤੁਹਾਨੂੰ ਇੱਕ ਰਾਤ ਮੈਂ ਮੰਡੀ 'ਚ ਨਹੀਂ ਬੈਠਣ ਦਿੱਤਾ, ਯਾਦ ਹੈ? ਔਰ ਇਹ ਕਿੰਨੇ ਕਿੰਨੀ ਦੇਰ ਤੁਸੀਂ ਬੈਠੇ ਸੀ ਜਦੋਂ ਅਕਾਲੀ ਇੱਥੇ ਪਹੁੰਚੇ ਸੀ, ਦਸ ਦਸ ਦਿਨ ਮੰਡੀਆਂ 'ਚ ਬੜਾ ਪੈਂਦਾ ਸੀ। ਲੱਖ ਰੁਪਏ ਕਿੱਲਾ ਤੁਸੀਂ ਕਮਾਇਆ। ਕਣਕ ਕਿੱਧਰ, ਕਿਸੇ ਨੂੰ ਅਸੀਂ ਕੋਈ ਔਕੜ ਨਹੀਂ ਆਉਣ ਦਿੱਤੀ। ਔਰ ਨਰਮਾ, ਜਿੱਦੇ ਮੈਨੂੰ ਪਤਾ ਲੱਗਿਆ ਕਿ ਇੱਥੇ ਚਿੱਟੇ ਦਾ ਇੱਥੇ ਅਟੈਕ ਹੋ ਰਿਹਾ ਆਪਣੇ ਨਰਮੇ ਦੇ ਖੇਤਾਂ 'ਚ, ਉਸ ਦਿਨ ਮੈਂ ਪਹੁੰਚਿਆ ਔਰ ਤੁਹਾਡੇ ਸਾਰੇ ਇੱਧਰ ਸਰਦੂਲਗੜ੍ਹ ਤੋਂ ਲੈ ਕੇ ਇੱਧਰ ਮਾਨਸਾ ਬਠਿੰਡੇ ਤੱਕ ਮੈਂ ਗਿਆ, ਦੇਖਦਾ ਹੋਇਆ ਕਿ ਉੱਥੇ ਕੀ ਸੀ। ਇੱਕਦਮ ਅਸੀਂ ਛਿੜਕਾਅ ਕੀਤੇ, ਕਾਬੂ ਕਰ ਲਿਆ ਔਰ ਤੁਹਾਡਾ ਨਰਮੇ ਦਾ ਵੀ ਐਤਕੀ ਤੁਹਾਡੀ ਪੰਜਾਹ ਹਜ਼ਾਰ ਲੱਖ ਤੱਕ ਤੁਹਾਡਾ ਤੁਸੀਂ ਤੁਸੀਂ ਐਤਕੀ ਆਮਦਨ ਕੀਤੀ। ਇਹੀ ਹੁੰਦਾ ਸਰਕਾਰਾਂ ਦਾ ਕੰਮ। ਅਕਾਲੀ ਕਿਉਂ ਨਹੀਂ ਕਰ ਸਕਦੇ, ਉਹਨਾਂ ਨੂੰ ਪੁੱਛੋ, ਲੇਕਿਨ ਅਸੀਂ ਤੁਹਾਨੂੰ ਕੋਈ ਤਕਲੀਫ ਨਹੀਂ ਆਉਣ ਦੇਣੀ, ਚਾਹੇ ਖੇਤੀਬਾੜੀ। ਹੁਣ ਮੇਰਾ ਇੱਕੋ ਹੀ ਹੈ ਕਿ ਜਿਹੜੇ ਸਾਡੇ ਬੱਚੇ ਪਿੰਡਾਂ ਦੇ ਵਿੱਚ ਬੈਠੇ ਨੇ ਵਿਹਲੇ, ਉਹਨਾਂ ਨੂੰ ਅਸੀਂ ਨੌਕਰੀ ਕਰਾਈਏ। ਇਹ ਮੇਰਾ ਵਾਅਦਾ ਤੁਹਾਡੇ ਨਾਲ ਹੈ ਔਰ ਇਹਦੇ ਤੇ ਅਸੀਂ ਹੁਣ ਲੱਗੇ ਹੋਏ ਹਾਂ। ਤੁਹਾਡੇ ਵਾਸਤੇ ਆਈ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਆਈ ਆਪਾਂ ਮਿਲਦੇ ਆਵਾਂਗੇ ਔਰ ਆਈ ਆਪਾਂ ਪੰਜਾਬ ਦੇ ਕੰਮ ਕਰਦੇ ਆਵਾਂਗੇ, ਤਾਂ ਕਿ ਪੰਜਾਬ ਦੀ ਹਰ ਵੇਲੇ ਚੜ੍ਹਦੀ ਕਲਾ ਰਹੇ ਔਰ ਤੁਹਾਡੇ ਪਰਿਵਾਰਾਂ ਦੀ ਚੜ੍ਹਦੀ ਕਲਾ ਰਹੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੈਲੋ, ਜ਼ਿੰਦਗੀ ਕੀ ਅਸਲ ਉੜਾਨ।
ਮਹਿਰਾ ਸਾਹਿਬ, ਤਸਵੀਰਾਂ ਤੁਸੀਂ ਵੇਖੀਆਂ, ਬਹੁਤ ਚੰਗਾ ਪੈਸਾ ਖਰਚਿਆ ਗਿਆ ਪੰਜਾਬ ਦੀ ਸਰਕਾਰ ਵੱਲੋਂ ਇਸ ਸਮਾਗਮ ਲਈ, ਕਰਜ਼ਾ ਮਾਫੀ ਲਈ, ਔਰ ਚੰਗਾ ਪੈਸਾ ਖਰਚ ਕੇ ਕਰਜ਼ਾ ਮਾਫੀ ਨੂੰ ਇੱਕ ਕਾਮਯਾਬ ਯੋਜਨਾ ਦੀ ਤਰ੍ਹਾਂ ਪ੍ਰਚਾਰਨ ਦਾ ਯਤਨ ਕੀਤਾ ਗਿਆ, ਜਦਕਿ ਪੰਜਾਬ ਦੀ ਕਿਸਾਨੀ ਡੁੱਬੀ ਪਈ ਹੈ।
ਜੀ
ਆਏ ਦਿਨ ਕਿਸਾਨ ਆਤਮ ਹੱਤਿਆ ਕਰਦੇ ਨੇ, ਆ ਹੋਰ ਬਰਨਾਲਾ, ਤਰਨਤਾਰਨ, ਹਰ ਪਾਸੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ। ਕੀ ਤੁਹਾਨੂੰ ਲੱਗਦਾ ਹੈ ਕਿ CAPTAIN AMRINDER ਨੇ ਜਿਸ ਤਰੀਕੇ ਨਾਲ ਕਰਜ਼ਾ ਮਾਫੀ ਯੋਜਨਾ ਨੂੰ ਲਾਗੂ ਕੀਤਾ ਹੈ, ਇਹ ਪ੍ਰਭਾਵੀ ਹੈ? ਇਹਦੇ ਨਾਲ ਕਿਸਾਨਾਂ ਨੂੰ ਭਰੋਸਾ ਹੋਏਗਾ ਕਿ ਉਹਨਾਂ ਦਾ ਕਰਜ਼ਾ ਮਾਫ ਮਾਫ ਹੋਣ ਲੱਗ ਗਿਆ, ਜਾਂ ਸਿਰਫ ਇੱਕ ਲਾਰਾ ਲਾਇਆ ਸੀ ਚੋਣਾਂ ਤੋਂ ਪਹਿਲਾਂ ਕਿ ਅਸੀਂ ਸਾਰੀ ਕਿਸਾਨੀ ਦਾ ਕਰਜ਼ਾ ਮਾਫ ਕਰਾਂਗੇ ਤੇ ਅੱਖਾਂ 'ਚੋਂ ਹੰਝੂ ਪੂੰਝਣ ਵਰਗੀ ਇਹ ਗੱਲ ਕੀਤੀ ਗਈ ਹੈ?
ਹਾਂ ਡੱਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵੋਟਾਂ ਵਾਸਤੇ ਲਾਰਾ ਲਾਇਆ ਜਾਂ ਸਰਕਾਰ ਬਣਾਉਣ ਵਾਸਤੇ ਲਾਰਾ ਲਾਇਆ, ਇਹ ਵਾਕਈ ਜਦੋਂ ਵਿਧਾਨ ਸਭਾ ਦੇ ਚੁਣਾਵ ਹੋਣੇ ਸੀ ਦੋ ਹਜ਼ਾਰ ਸਤਾਰਾਂ ਦੇ, ਤੇ ਬੜੇ ਹੁੰਮ ਹੁਮਾ ਕੇ CONGRESS ਨੇ ਬੀੜਾ ਚੱਕਿਆ ਸੀ, ਖਾਸ ਕਰਕੇ ਕਿਸਾਨੀ ਨੂੰ ਲੈ ਕੇ ਵੀ ਅਸੀਂ ਕਿਸਾਨ ਜਿਹੜਾ ਹੈ ਆਤਮ ਹੱਤਿਆ ਕਰ ਰਿਹਾ, ਉਹਨੂੰ ਕਰਜ਼ੇ ਦੇ ਥੱਲੇ ਦੱਬ ਰਿਹਾ, ਉਹਦਾ ਅਸੀਂ ਸਭ ਤੋਂ ਪਹਿਲਾਂ ਪ੍ਰਾਇੋਰਟੀ ਦੇ ਤੌਰ ਤੇ ਉਹਦਾ ਕਰਜ਼ਾ ਮਾਫੀ ਦੇਵਾਂਗੇ। ਔਰ ਉਹਨਾਂ ਦੇ ਘਰ ਘਰ ਜਾ ਕੇ, ਗਲੀ ਗਲੀ ਜਾ ਕੇ, ਪਿੰਡ ਪਿੰਡ ਜਾ ਕੇ ਫਾਰਮ ਭਰੇ ਗਏ, ਉਹਨਾਂ ਦੇ ਅੰਕੜੇ ਲਾਏ ਗਏ। ਸਰਕਾਰ ਬਣਾਤੀ ਕਿਸਾਨਾਂ ਨੇ, ਸਾਰਿਆਂ ਨੇ ਰਲ ਕੇ ਬਣਾਤੀ, ਬਹੁਤ ਵਧੀਆ ਸਰਕਾਰ ਬਣ ਗਈ, ਚੰਗੇ ਸਪਸ਼ਟ ਬਹੁਮਤ ਨਾਲ ਸਰਕਾਰ ਬਣ ਗਈ।
ਇੱਥੇ ਇੱਕ ਸਵਾਲ ਵੀ ਕਰੂੰਗਾ, ਤੁਹਾਡੇ ਸਵਾਲ ਦੇ ਨਾਲ ਨਾਲ ਇੱਕ ਸਵਾਲ ਹੋਰ ਹੈ।
ਲੇਕਿਨ ਜੀ ਜੀ
ਕੀ ਤੁਹਾਨੂੰ ਲੱਗਦਾ ਜਿਹੜਾ ਕਰਜ਼ਾ ਮਾਫੀ ਦਾ ਲੋਲੀਪੌਪ ਦਿੱਤਾ ਸੀ CAPTAIN AMRINDER ਨੇ, ਉਹਦਾ ਅਸਰ ਜ਼ਿਆਦਾ ਹੋਇਆ ਤੇ AAM AADMI PARTY ਦੇ ਹਾਰਨ ਦਾ, ਵਿਰੋਧੀ ਪਾਰਟੀਆਂ ਦੇ ਹਾਰਨ ਦਾ ਕਾਰਨ ਇਹ CAPTAIN AMRINDER ਦਾ ਜਿਹੜਾ ਲਾਰਾ ਸੀ ਕਿ ਮੈਂ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਕਰ ਦੂੰਗਾ, ਬਲਕਿ CONGRESS ਦਾ ਲਾਰਾ ਸੀ ਮੈਂ CAPTAIN AMRINDER ਦਾ ਨਾ ਕਵਾਂ? ਜੀ।
ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ, ਕਿਉਂਕਿ ਜਿਹੜਾ ਅਕਾਲੀ ਦਲ ਦਾ ਗੜ੍ਹ ਸੀ ਨਾ, ਜ਼ਿਆਦਾ ਮੰਨਿਆ ਜਾਂਦਾ ਸੀ ਸ਼ੁਰੂ ਤੋਂ, ਪੇਂਡੂ ਕਿਸਾਨਾਂ ਦਾ ਗੜ੍ਹ ਮੰਨਿਆ ਜਾਂਦਾ ਸੀ ਹਮੇਸ਼ਾ ਹੀ। ਜਿਹੜਾ ਪਿੰਡਾਂ ਦੀ ਜਿਹੜੀ ਵੋਟ ਸੀ ਨਾ, ਉਹ ਅਕਾਲੀ ਦਲ ਨੂੰ ਪਾਈ ਜਾਂਦੀ ਸੀ ਔਰ ਅਕਾਲੀ ਦਲ ਉੱਥੋਂ ਸਰਕਾਰ ਬਣਾਉਂਦਾ ਆ ਰਿਹਾ ਸੀ ਦਸ ਸਾਲ ਤੋਂ ਲਗਾਤਾਰ। ਤੇ ਇਹਨਾਂ ਨੇ ਕਿਸਾਨਾਂ ਦੀ ਜਿਹੜੀ ਨਬਜ ਫੜੀ ਵੀ ਕਿਸਾਨ ਜਿਹੜਾ ਹੈ ਇਸ ਲਈ ਕਰਜ਼ੇ 'ਚ ਦੱਬਿਆ ਹੋਇਆ, ਅਕਾਲੀ ਦਲ BJP ਨੇ ਕੁਛ ਨਹੀਂ ਕੀਤਾ, ਅਸੀਂ ਉਹ ਨਬਜ ਫੜ ਕੇ ਤੇ ਅਸੀਂ ਉਹਨੂੰ ਨੂੰ ਜਿਹੜੀ ਉਹਦੇ ਦੁੱਖ ਦੀ ਰਗ ਤੇ ਹੱਥ ਰੱਖ ਦਈਏ, ਮੱਲਮ ਲਾ ਦਈਏ ਤੇ ਸ਼ਾਇਦ ਸਾਡੀ ਸਰਕਾਰ ਬਣ ਜਾਏ। ਤਾਂ ਲੋਕਾਂ ਨੇ ਉਹਨਾਂ ਤੇ CONGRESS ਤੇ ਭਰੋਸਾ ਕਰਕੇ ਸਰਕਾਰ ਬਣਾਤੀ। ਹੁਣ ਸਰਕਾਰ ਤਾਂ ਬਣਾਤੀ, ਅੱਜ ਦਸਵਾਂ ਮਹੀਨਾ ਹੋ ਗਿਆ ਪੂਰੇ, ਜਿੱਦਾਂ ਕਹਿੰਦੇ ਦੇਰ ਆਏ ਦਰੁਸਤ ਆਏ, ਲੇਕਿਨ ਇਹ ਕਿੰਨੀ ਕੁ ਦਰੁਸਤ ਆਏ ਅੱਜ ਅੰਕੜੇ ਦੱਸ ਰਹੇ ਨੇ, ਕਿਉਂਕਿ ਇਹਨਾਂ ਦਾ ਹੀ ਅੰਕੜਾ ਸੀਗਾ ਸਾਢੇ ਸਤਾਰਾਂ ਲੱਖ ਕਿਸਾਨਾਂ ਦਾ ਇਹਨਾਂ ਨੇ ਅੰਕੜਾ ਲਾਇਆ ਸੀ ਵੀ ਸਾਢੇ ਸਤਾਰਾਂ ਲੱਖ ਜਿਹੜੇ ਕਿਸਾਨ ਨੇ ਉਹਨਾਂ ਦਾ ਅਸੀਂ ਕਰਜ਼ਾ ਮਾਫੀ ਪਹਿਲਾਂ ਕਰਾਂਗੇ। ਤੇ ਹੁਣ ਕਰਦੇ ਕਰਾਂਦੇ ਵਿਧਾਨ ਸਭਾ 'ਚ ਵੀ ਆਪਣੇ ਜਦੋਂ ਸੈਸ਼ਨ ਦੇ ਵਿੱਚ ਵੀ ਇਹਨਾਂ ਨੇ ਕਿਹਾ ਵੀ ਹਾਂ ਜੀ ਹੁਣ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਆ ਵੀ ਪੰਦਰਾਂ ਸੌ ਕਰੋੜ ਰੁਪਈਆ ਲੱਗਣਾ ਜੀ ਸਾਡਾ।
ਪੰਦਰਾਂ ਸੌ ਕਰੋੜ ਰੱਖਦੇ ਹਾਂ
ਲੇਕਿਨ ਦੇਖਿਆ ਗਿਆ ਹੁਣ ਅੱਜ ਦੇ ਜਿਹੜੇ ਜਿੱਦਾਂ ਕਿ ਕਿਆਸ ਲਗਾਇਆ ਜਾ ਰਿਹਾ ਸੀ ਪਿੱਛੇ, ਤਾਂ ਇਹ ਲੱਗ ਰਿਹਾ ਸੀ ਵੀ ਸ਼ਾਇਦ ਸੱਤ ਤਰੀਕ ਦਾ ਵੀ ਲਾਰਾ ਲੱਗ ਜਾਏ, ਕਿਉਂਕਿ ਕੈਪਟਨ ਸਾਹਿਬ ਠੀਕ ਨਹੀਂ ਸੀ ਸਿਹਤ ਤੋਂ, ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਸ਼ਾਇਦ ਲਾਰਾ ਲੱਗ ਜਾਏ, ਲੇਕਿਨ ਉਹ ਨਹੀਂ ਹੋਇਆ।
ਜੀ
ਅੱਜ ਉਹਨਾਂ ਨੇ ਅਮਲੀ ਜਾਮਾ ਪਹਿਨਾਇਆ। ਸੰਤਾਲੀ ਹਜ਼ਾਰ ਜਿਹੜੇ ਤੁਸੀਂ ਦੱਸਿਆ ਵੀ ਅੰਕੜਾ ਆਇਆ ਵੀ ਸੰਤਾਲੀ ਹਜ਼ਾਰ ਸਿਰਫ ਕਿਸਾਨਾਂ ਦਾ ਸਰਟੀਫਿਕੇਟ ਦਿੱਤੇ ਆ।
ਕਿਸਾਨ। ਮਹਿਰਾ ਸਾਹਿਬ, ਇੱਕ ਪਲ ਸੋਚ ਵੀ ਲਈਏ ਕਿ CONGRESS ਦੀ ਸਰਕਾਰ ਨੇ ਚਲੋ ਕਿਸਾਨ ਕਰਜ਼ਾ ਮਾਫੀ ਸ਼ੁਰੂ ਤਾਂ ਕਰਤੀ, ਇਸ ਕਸਮ ਨੂੰ ਤੁਸੀਂ, ਇਸ ਕਦਮ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਹੁਣ ਜਿਹੜਾ ਕਿਸਾਨ ਅੰਦੋਲਨ ਹੈ ਜ਼ਿਆਦਾ ਮਜ਼ਬੂਤ ਹੋਏਗਾ, ਹੋਰ ਵਿਰੋਧੀ ਧਿਰਾਂ ਵੀ ਹਮਲਾ ਕਰਨਗੀਆਂ ਕਿ ਤੁਸੀਂ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਕਰੋ?
ਜੀ ਜੀ
ਕਿਉਂਕਿ ਸੰਤਾਲੀ ਹਜ਼ਾਰ ਕਿਸਾਨਾਂ ਨੂੰ ਜਿਹੜੀ ਹੁਣ ਕਰਜ਼ਾ ਮਾਫੀ ਦੇ ਸਰਟੀਫਿਕੇਟ ਇਹਨਾਂ ਨੇ ਦੇਣ ਦੀ ਗੱਲ ਕੀਤੀ ਹੈ, ਪਹਿਲਾਂ ਤਾਂ ਵੇਖਾਂਗੇ ਕਿੰਨੇ ਕੁ ਲੋਕਾਂ ਨੂੰ ਦਿੱਤਾ ਜਾਊਗਾ।
ਜੀ
ਇਹਨੂੰ, ਇਸ ਕਦਮ ਨੂੰ ਸਾਰਥਕ ਮੰਨਦੇ ਹੋ ਜਾਂ ਇਹ ਸਿਰਫ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ?
ਦੇਖੋ, ਜਿਸ ਤਰ੍ਹਾਂ ਦਾ ਅੱਜ ਜੋ ਸਮਾਗਮ ਪੰਜਾਬ ਸਰਕਾਰ ਨੇ ਕੀਤਾ, ਜਿੱਦਾਂ ਕਿ ਉਹਨਾਂ ਨੇ ਕਿਹਾ ਪੰਜਾਬ ਸਰਕਾਰ ਦੀ ਨਾਅਰੇ ਲਾਏ, ਉੱਥੇ ਵੱਡੇ ਵੱਡੇ ਪੇਪਰਾਂ 'ਚ ਇਸ਼ਤਿਹਾਰ ਦਿੱਤੇ ਗਏ, ਸਿਰਫ ਇੱਕੋ ਹੀ ਲਿਖਿਆ ਗਿਆ ਪੰਜਾਬ ਸਰਕਾਰ ਦੀ ਇਹੋ ਚਾਹਤ, ਕਿਸਾਨ ਵੀਰਾਂ ਨੂੰ ਕਰਜ਼ਾ ਦੀ ਰਾਹਤ। ਤੋਂ ਇਹ ਜਿਹੜੀ ਕਰਜ਼ਾ ਦੀ ਰਾਹਤ ਦਿੱਤੀ ਅੱਜ ਸ਼ੁਰੂਆਤ ਗਿਣ ਸਕਦੇ ਉਹਨੂੰ ਤੁਸੀਂ, ਕਿਉਂਕਿ ਇਹਦੇ ਵਿੱਚ ਸਿਰਫ ਪੰਜ ਲੱਖ ਤਰੇਹਠ ਹਜ਼ਾਰ ਜਿਹੜੇ ਕਿਸਾਨ ਨੇ ਉਹਨਾਂ ਦਾ ਸ਼ਨਾਖਤ ਕੀਤੀ ਗਈ ਹਲੇ ਹਲੇ ਪਹਿਲੇ ਪੜਾਅ ਦੇ ਵਿੱਚ।
ਪਹਿਲੇ ਪੜਾਅ 'ਚ ਪਹਿਲੇ ਪੜਾਅ 'ਚ ਉਹਦੇ 'ਚ ਪੰਜ ਜ਼ਿਲ੍ਹੇ ਹਜੇ ਸ਼ੁਰੂ ਕੀਤੇ ਆ,
ਤੇ ਹਾਂ, ਉਹਦੇ ਵਿੱਚ ਮਾਨਸਾ ਦੇ ਵਿੱਚ ਹੋਈ ਆ, ਜਿਹੜੇ ਪੰਜ ਜ਼ਿਲ੍ਹੇ ਸ਼ੁਰੂ ਕੀਤੇ ਆ। ਇਹ ਤਾਂ ਬਹੁਤ ਹੀ ਜਿਹਨੂੰ ਕਹਿੰਦੇ ਆ ਇੱਕ ਛੋਟੀ ਜਿਹੀ ਮੱਲਮ ਵਾਲੀ ਗੱਲ ਕੀਤੀ। ਮੈਂ ਤਾਂ ਇਹੀ ਕਹਿ ਰਿਹਾ ਵੀ ਜ਼ਖਮਾਂ ਤੇ ਹਾਲੇ ਛੋਟੀ ਜਿਹੀ ਮੱਲਮ ਲਾਈ ਆ। ਜੇ ਤੁਸੀਂ ਆਂਕੜਾ
ਕਿਉਂਕਿ ਮੇਰਾ ਸਾਹਿਬ ਇਹ ਵੀ ਕਹਿ ਰਹੇ ਨੇ ਕਿ ਚਾਲੀ ਚਾਲੀ ਹਜ਼ਾਰ ਦੇ ਕਰੀਬ ਹਜੇ ਤੱਕ ਕਿਸਾਨਾਂ ਦੇ ਸਹਿਕਾਰੀ ਬੈਂਕਾਂ ਦੇ, ਸਹਿਕਾਰੀ ਖੇਤਰ ਦੇ, ਮਾਫ ਕਰਨਾ, ਸਹਿਕਾਰੀ ਸੈਕਟਰ ਦੇ ਕਰਜ਼ੇ ਮਾਫ ਕੀਤੇ ਗਏ ਨੇ।
ਜੀ
ਮਹਿਰਾ ਸਾਹਿਬ, ਪੰਜਾਬ ਦੇ ਵਿੱਚ ਕੀ ਕਿਸਾਨ ਅੰਦੋਲਨ ਵੱਡਾ ਖੜਾ ਹੋਏਗਾ ਹੁਣ, ਜਿਸ ਤਰੀਕੇ ਨਾਲ ਰੁਖ ਮਿਲ ਰਿਹਾ ਵੱਖ-ਵੱਖ ਕਿਸਾਨ ਆਗੂਆਂ ਦਾ?
ਤੇ ਇਹਦੇ ਵਿੱਚ ਹਾਂਜੀ ਦੇਖੋ, ਇਹ ਸਰਕਾਰ ਨੇ ਅੱਜ ਤੱਕ ਸਿਰਫ ਸਤਾਈ ਸੌ ਕਰੋੜ ਰੁਪਏ ਦੀ ਜਿਹੜੀ ਗੱਲ ਕੀਤੀ ਹੈ, ਉਹਦੇ ਵਿੱਚ ਜਿਹੜੇ ਆਂਕੜਾ ਸਿਰਫ ਆਇਆ ਪੰਜ ਲੱਖ ਤਰੇਹਠ ਹਜ਼ਾਰ ਦਾ, ਜਿਹੜੇ ਬਾਕੀ ਸਾਢੇ ਸਤਾਰਾਂ ਲੱਖ ਤੋਂ ਵਿੱਚੋਂ ਸਾਢੇ ਬਾਰਾਂ ਲੱਖ ਕਿਸਾਨ ਜਿਹੜਾ ਨੇ ਆਂਕੜੇ ਸੀਗੇ ਇਹਨਾਂ ਦੇ ਆਏ, ਉਹ ਕਿੱਥੇ ਜਾਣਗੇ? ਉਹ ਇਹਦਾ ਮਤਲਬ ਜੇ ਹਾਲੇ ਇੱਕ ਸਾਲ ਨਿਕਲ ਚੁੱਕਾ ਲਗਭਗ, ਜੇ ਇਹੀ ਐਵਰੇਜ ਰਹੀ ਪੰਜਾਬ ਸਰਕਾਰ ਦੀ, ਕਿਉਂਕਿ ਪਿੱਛੇ ਕਰਨਾਟਕ ਸਰਕਾਰ ਨੇ ਹਮੇਸ਼ਾ ਬਹਾਨਾ ਲਾਇਆ ਸੀ ਵੀ ਸਾਡੇ ਕੋਲ ਆਰਥਿਕ ਸਥਿਤੀ ਸਾਡੀ ਠੀਕ ਨਹੀਂ, ਪੰਜਾਬ ਸਰਕਾਰ ਦੇ ਵਿੱਚ ਦੇ ਖਜ਼ਾਨੇ 'ਚ ਪੈਸਾ ਨਹੀਂ ਹੈਗਾ ਤੇ ਅਕਾਲੀ ਦਲ BJP ਖਜ਼ਾਨਾ ਖਾਲੀ ਕਰ ਗਈ ਹੈ ਤੇ ਕੇਂਦਰ ਸਰਕਾਰ ਸਾਨੂੰ ਜੀਐਸਟੀ ਦਾ ਪੈਸਾ ਵੀ ਨਹੀਂ ਦੇ ਰਹੀ। ਛੱਤੀ ਸੌ ਕਰੋੜ ਰੁਪਈਏ ਦਾ ਇਹਨਾਂ ਨੇ ਉਹਨਾਂ ਤੇ ਦਾਅਵਾ ਕੀਤਾ ਸੀ ਵੀ ਸਾਨੂੰ ਪਹਿਲਾਂ ਪੁਰਾਣਾ ਜਿਹੜਾ ਪੈਸਾ ਸਾਡਾ ਖੜਾ ਉਹ ਦਿਓ, ਤੇ ਹੌਲੀ ਹੌਲੀ ਉਹਨਾਂ ਨੇ ਕੇਂਦਰ ਨੇ ਜਦੋਂ ਪੈਸਾ ਦੇਣਾ ਸ਼ੁਰੂ ਕੀਤਾ ਤੇ ਤਾਂ ਇਹ ਪਹਿਲੀ ਕਿਸ਼ਤ ਇਹਨਾਂ ਸ਼ੁਰੂਆਤ ਕੀਤੀ ਆ ਵੀ ਅਸੀਂ ਹਲ ਥੋੜ੍ਹਾ ਜਿਹਾ ਸ਼ੁਰੂ ਕਰੀਏ ਤਾਂ ਕਿ ਲੋਕਾਂ ਨੂੰ ਇਹ ਲੱਗ ਜਾਏ ਵੀ ਪੰਜਾਬ ਸਰਕਾਰ ਕਿਸਾਨਾਂ ਦੇ ਕਰਜ਼ੇ ਮਾਫੀ ਵੱਲ ਚੱਲ ਪਈ ਆ।
ਜੀਐਸਟੀ ਦਾ
ਇਹਨੂੰ ਮੈਂ ਚੱਲ ਪਈ ਕਹੂੰਗਾ। ਇਹ ਕਰਜ਼ਾ ਮਾਫੀ ਜਿਹੜਾ ਹੋਇਆ ਇਹ ਇੱਕ ਜਸਟ ਇੱਕ ਆਈ ਵਾਸ਼ ਕਹਿ ਸਕਦੇ, ਜਿੱਦਾਂ ਤੁਸੀਂ ਕਿਹਾ ਕਿਸਾਨਾਂ ਨੂੰ ਰਾਹਤ ਨਹੀਂ ਪੂਰੀ ਤਰ੍ਹਾਂ ਮਿਲੀ। ਹਾਲੇ ਤਾਂ ਸਰਕਾਰੀ ਬੈਂਕਾਂ ਦੇ ਜਿਹੜੇ ਅੰਕੜੇ ਸੀ ਉਹਨਾਂ ਵਿੱਚ ਵੀ ਇਹ ਮੈਨੂੰ ਲੱਗਦਾ ਵੀ ਦਸ ਪੰਦਰਾਂ ਪਰਸੈਂਟ ਹੀ ਸ਼ੁਰੂ ਹੋਇਆ, ਤੇ ਐਨੇ ਜਿਹੜੇ ਕਿਸਾਨ ਹੈਗੇ ਨੇ ਉਹ ਕਿੱਥੇ ਜਾਣਗੇ? ਉਹਨਾਂ ਦਾ ਜਵਾਬ ਵਿਪਕਸ਼ ਵੀ ਮੰਗ ਰਿਹਾ, ਲੋਕ ਵੀ ਮੰਗ ਰਹੇ ਤੇ ਕਿਸਾਨ ਵੀ ਮੰਗ ਰਹੇ। ਉਹ ਇਹ ਹੁਣ ਸਰਕਾਰ ਨੂੰ ਜਵਾਬ ਦੇਣਾ ਪਊਗਾ ਕਿ ਅੱਜ CAPTAIN AMRINDER ਸਿੰਘ ਜਾਂ ਪ੍ਰੈਸ ਕਾਨਫਰੰਸ ਕਰਕੇ ਕੀ ਜਵਾਬ ਦਿੰਦੇ ਨੇ, ਕੀ ਆਪਣੇ ਮਨਪ੍ਰੀਤ ਬਾਦਲ ਜਵਾਬ ਦਿੰਦੇ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਪਹਿਲਾਂ ਦਸ ਲੱਖ ਕਿਸਾਨਾਂ ਨੂੰ ਜਿਹੜਾ ਹੈ ਰਾਹਤ ਦੇਵਾਂਗੇ, ਤਾਂ ਦਸ ਲੱਖ ਕਦੋਂ ਆਉਣਗੇ? ਹਾਲੇ ਤਾਂ ਸਿਰਫ ਜਸਟ ਇੱਕ ਸੰਤਾਲੀ ਹਜ਼ਾਰ ਜਿਹੜਾ ਅੰਕੜਾ ਆ ਰਿਹਾ, ਸੰਤਾਲੀ ਹਜ਼ਾਰ ਦਾ ਆ ਰਿਹਾ
ਸ਼ੁਰੂਆਤ ਆਈ ਹੈ। ਮਹਿਰਾ ਸਾਹਿਬ, ਸਾਰੀਆਂ ਵਿਰੋਧੀ ਧਿਰਾਂ ਇਕੱਠੀਆਂ ਹੋ ਗਈਆਂ, ਅੱਜ ਕਾਲੀਆਂ ਝੰਡੀਆਂ ਦਿਖਾਈਆਂ ਸੁਖਪਾਲ ਖਹਿਰਾ ਦੀ ਅਗਵਾਈ ਦੇ ਵਿੱਚ AAM AADMI PARTY ਨੇ।
ਜੀ।
AAM AADMI PARTY ਦਾ ਰੁਖ ਕਿਵੇਂ ਦੇਖਦੇ ਹੋ? ਕੀ ਰਾਜਨੀਤਿਕ ਤੌਰ ਤੇ ਇਸ ਪੁਆਇੰਟਸ ਨੂੰ, ਇਸ ਮੁੱਦੇ ਨੂੰ AAM AADMI PARTY ਇੱਕ ਵੱਡੇ ਮੁੱਦੇ ਦੀ ਤਰ੍ਹਾਂ ਉਭਾਰਨਾ ਚਾਹੁੰਦੀ ਹੈ ਤਾਂ ਕਿ ਲੋਕ ਸਭਾ 'ਚ ਫਾਇਦਾ ਲੈ ਲੈ ਸਕੇ? ਤੇ ਸਿੱਧਾ ਸਵਾਲ, ਲੋਕ ਸਭਾ ਦੀਆਂ ਚੋਣਾਂ ਨੇੜੇ ਹੀ ਨੇ, ਕੀ CONGRESS ਨੂੰ ਕਰਜ਼ਾ ਮਾਫੀ ਦੀ ਯੋਜਨਾ ਦਾ ਫਾਇਦਾ ਹੋਏਗਾ ਜਾਂ ਜੇ CONGRESS ਨੇ ਮਧੋਲਤੀ, ਖਰਾਬ ਕਰਤੀ ਇਹ ਯੋਜਨਾ ਤਾਂ ਨੁਕਸਾਨ ਹੋ ਸਕਦਾ ਹੈ?
ਦੇਖੋ ਡੱਲਾ ਸਾਹਿਬ, AAM AADMI PARTY ਇਸ ਵੇਲੇ ਵਿਰੋਧੀ ਧਿਰ ਦੀ ਸਭ ਤੋਂ ਮੁੱਖ ਪਾਰਟੀ ਹੈਗੀ ਆ, ਉਹਨੇ ਤਾਂ ਮੁੱਦਾ ਚੱਕਣਾ ਚੱਕਣਾ, ਕਿਉਂਕਿ ਇਹ ਮੁੱਦਾ ਜੇ ਨਹੀਂ ਕੋਈ ਚੱਕੂਗਾ, ਵਿਰੋਧੀ ਧਿਰ ਨਹੀਂ ਚੱਕਣਗੇ, ਤੇ ਕਿਸਾਨਾਂ ਨੂੰ ਰਾਹਤ ਕਿੱਦਾਂ ਮਿਲੇਗੀ? ਕਿਸਾਨਾਂ ਦੀ ਜਿਹੜੇ ਕਰਜ਼ਾ ਮਾਫੀ ਕਿੱਦਾਂ ਮਿਲੇਗੀ? ਜੇ ਸਰਕਾਰਾਂ ਵੀ ਨੂੰ ਅਲਰਟ ਹੋਣ ਵਾਸਤੇ ਵਿਰੋਧੀ ਧਿਰ ਹਮੇਸ਼ਾ ਸਟਰੋਂਗ ਹੋਣਾ ਚਾਹੀਦਾ। ਵਿਰੋਧੀ ਧਿਰ ਅਗਰ ਆਪਣੀ ਗੱਲ ਰੱਖੇਗਾ ਤਾਂ ਹੀ ਸਰਕਾਰਾਂ ਵੀ ਵਿਰੋਧਤਾ ਦਾ ਜਿਹੜਾ ਉਹਨਾਂ ਨੂੰ ਵਿਰੋਧਤਾ ਝੱਲਣੀ ਪੈ ਰਹੀ ਹੈ, ਉਹਦਾ ਜਵਾਬ ਉਹਨਾਂ ਨੂੰ ਦੇਣਾ ਪਊਗਾ। ਜੇ ਆਉਣ ਵਾਲੇ ਟਾਈਮ ਦੇ ਵਿੱਚ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਦੋ ਹਜ਼ਾਰ ਉੱਨੀ ਦੀਆਂ ਚੋਣਾਂ ਨੂੰ ਆਪਾਂ ਲੈ ਕੇ ਚੱਲੀਏ, ਦੋ ਹਜ਼ਾਰ ਅਠਾਰਾਂ ਆ ਗਿਆ, ਕਿਉਂਕਿ ਦੋ ਹਜ਼ਾਰ ਅਠਾਰਾਂ ਇਹ ਸਾਲ ਐਸਾ ਹੈ ਜਿਹਨੇ ਦੋ ਹਜ਼ਾਰ ਉੱਨੀ ਦੇ ਚੁਣਾਵਾਂ ਦੀ ਨੀਂਹ ਰੱਖਣੀ ਹੈ। ਇਸ ਸਾਲ ਦੇ ਵਿੱਚ ਕੀ ਪੰਜਾਬ ਸਰਕਾਰ ਕਰਦੀ ਹੈ, ਕੀ CONGRESS ਸਰਕਾਰ ਕਰਦੀ ਆ, ਕੀ ਕੀ ਜਿਹੜੇ ਕੀਤੇ ਹੋਏ ਆਪਣੇ ਮੈਨੀਫੈਸਟੋ ਦੇ ਵਿੱਚ ਵਾਅਦੇ ਉਹ ਪੂਰਾ ਕਰਦੀ ਆ। ਅਗਰ ਉਹਦੇ ਉੱਤੇ ਖਰਾ ਉਤਰਦੀ ਆ ਤੇ ਹੋ ਸਕਦਾ ਫਿਰ ਲੋਕੀ ਦੁਬਾਰਾ CONGRESS ਤੇ ਵਿਸ਼ਵਾਸ ਕਰਨਗੇ ਵੀ ਹਾਂ ਵੀ CONGRESS ਨੇ ਕੁਝ ਕੰਮ ਕੀਤਾ, ਪੰਜਾਬ ਦੇ ਵਿੱਚ ਵਿਕਾਸ ਕੀਤਾ, ਜੋ ਵਾਅਦੇ ਕੀਤੇ ਸੀ ਕਿਸਾਨਾਂ ਲਈ ਜਾਂ ਉਦਮੀਆਂ ਲਈ ਜਾਂ ਬਿਜਲੀ ਦੇ ਜਾਂ ਹੋਰ ਵੀ ਸੜਕਾਂ ਦੇ ਵਿਕਾਸ ਦੇ ਜਾਂ ਹੋਰ ਬਹੁਤ ਵੱਡੇ ਵੱਡੇ ਉੱਚ ਵਾਅਦੇ ਕੀਤੇ ਹੋਏ ਆ, ਰੀਅਲ ਅਸਟੇਟ ਨੂੰ ਵਧਾਵਾ ਬੜਾਵਾ ਦੇਣ ਵਾਸਤੇ ਕਈ ਵਾਅਦੇ ਐਸੇ ਨੇ ਜਿਹੜੇ ਹਾਲੇ ਤੱਕ ਸ਼ੁਰੂ ਨਹੀਂ ਕੀਤੇ ਗਏ। ਸੋ ਇਹ ਮੈਂ ਕਹਿਣਾ ਵੀ ਜਿੱਦਾਂ ਤੁਸੀਂ ਗੱਲ ਕੀਤੀ ਵੀ ਇਹ ਦੋ ਹਜ਼ਾਰ ਅਠਾਰਾਂ CONGRESS ਲਈ ਬਹੁਤ ਕੰਡਿਆਂ ਭਰਾ ਸਾਲ ਹੋਏਗਾ, ਉਹਨਾਂ ਨੂੰ ਫੂਕ ਫੂਕ ਕੇ ਕਦਮ ਰੱਖਣਾ ਪਊਗਾ। ਅਗਰ ਲੋਕਾਂ ਨਾਲ ਕੀਤੇ ਹੋਏ ਵਾਅਦੇ ਜੇ ਨਹੀਂ ਖਰੇ ਉਤਰੇ ਤੇ CONGRESS ਨੂੰ ਆਉਣ ਵਾਲੇ ਦੋ ਹਜ਼ਾਰ ਉੱਨੀ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਉਹ ਵਿਰੋਧਤਾ ਦਾ ਵੀ ਸਾਹਮਣਾ ਕਰਨਾ ਪਊਗਾ, ਹੋ ਸਕਦਾ ਨੁਕਸਾਨ ਵੀ ਹੋ ਸਕੇ।
ਬਿਲਕੁਲ ਬਿਲਕੁਲ। ਅਕਾਲੀ ਦਲ, ਬੀਬੀ ਹਰਸਿਮਰਤ ਕੌਰ ਬਾਦਲ ਕਹਿ ਰਹੀ ਹੈ ਕਿ ਜਿਹੜਾ CAPTAIN AMRINDER ਨੇ ਕਰਜ਼ਾ ਮਾਫੀ ਸ਼ੁਰੂ ਕੀਤੀ ਹੈ, ਇਹ ਸਿਰਫ ਬਹੁਤ ਨਾਕਾਫੀ ਹੈ ਔਰ ਕੁਝ ਕੁਝ ਕਿਸਾਨਾਂ ਦਾ ਥੋੜਾ ਥੋੜਾ ਕਰਜ਼ਾ ਜਿਹੜਾ ਇਹ ਮਾਫ ਹੋਇਆ। ਬੀਬੀ ਹਰਸਿਮਰਤ ਕੌਰ ਬਾਦਲ ਦੀ ਗੱਲ ਵੀ ਸੁਣ ਲਈਏ।
ਜੀ।
अब वो हालात हो गए कि जो किसानों ने पिछले दस महीने से अपना ब्याज नहीं भरा, जो अपना इंटरेस्ट नहीं भरा है, अब ब्याज उससे कई गुना दुगना हो गया है। तो जो इनको मुआवजा मिलेगा वो ना के बराबर है। और जो किसान खुदकुशी कर रहे थे इस आस में कि हमको हमारा कर्जा माफ होगा, अब खुदकुशियां होंगी कि मेरा नाम लिस्ट में नहीं आया, वो शुरू हो भी गया है।
ਸੋ ਵਿਰੋਧੀ ਧਿਰਾਂ, ਭਾਵੇਂ SUKHPAL KHAIRA ਹੋਣ, ਭਾਵੇਂ ਬੀਬੀ ਹਰਸਿਮਰਤ ਕੌਰ ਬਾਦਲ ਹੋਣ, ਇਹ ਸਾਰੇ ਹੀ CAPTAIN AMRINDER ਦੀ ਸਰਕਾਰ ਨੂੰ ਕਰਜ਼ਾ ਮਾਫੀ ਦੇ ਮਸਲੇ ਤੇ ਘੇਰਨ ਦੀਆਂ ਕੋਸ਼ਿਸ਼ਾਂ 'ਚ ਰੁੱਝੇ ਨੇ ਔਰ ਦੂਜੇ ਪਾਸੇ ਵੱਖ-ਵੱਖ ਕਿਸਾਨ ਸੰਗਠਨ ਵੀ ਲਗਾਤਾਰ CAPTAIN AMRINDER ਸਿੰਘ ਸਰਕਾਰ ਦੀ ਨੁਕਤਾਚੀਨੀ ਕਰ ਰਹੇ ਨੇ ਕਿ CAPTAIN AMRINDER ਨੇ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਕਰਨ ਦਾ ਲਾਰਾ ਲਾਇਆ ਸੀ ਅਤੇ ਹੁਣ ਸਰਕਾਰ ਸ਼ਾਨੋ ਸ਼ੌਕਤ ਨਾਲ ਕੁਝ ਕਿਸਾਨਾਂ ਦੇ ਕਰਜ਼ਾ ਮਾਫੀ ਨੂੰ ਇਸ ਯੋਜਨਾ ਦੀ ਕਾਮਯਾਬੀ ਦੇ ਤੌਰ ਤੇ ਪ੍ਰਚਾਰਿਤ ਕਰ ਰਹੀ ਹੈ। ਮਹਿਰਾ ਸਾਹਿਬ, ਅਕਾਲੀ ਦਲ ਵੱਲੋਂ ਵੀ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਬੀਬੀ ਹਰਸਿਮਰਤ ਕੌਰ ਦਾ ਵੀ ਬਿਆਨ ਆ ਗਿਆ।
ਜੀ ਜੀ ਜੀ
ਅਕਾਲੀ ਦਲ ਦੇ ਵਿਰੋਧ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਕਾਲੀ ਦਲ ਦਾ ਵਿਰੋਧ ਬਿਲਕੁਲ ਜਾਇਜ਼ ਕਿਹਾ ਜਾ ਸਕਦਾ, ਕਿਉਂਕਿ ਉਹਦੀ ਸਰਕਾਰ ਇਸੇ ਕਰਕੇ ਗਿਰੀ ਸੀ ਵੀ ਉਹਨਾਂ ਨੇ ਕਿਸਾਨਾਂ ਦੇ ਜਿਹੜੇ ਫਾਰਮ ਭਰੇ ਸੀ CAPTAIN AMRINDER ਸਿੰਘ ਨੇ, CONGRESS ਪਾਰਟੀ ਨੇ ਇਹੀ ਕਹਿ ਕੇ ਭਰੇ ਸੀ ਵੀ ਤੁਹਾਨੂੰ ਦਸ ਸਾਲ ਅਕਾਲੀ ਦਲ BJP ਨੇ ਲੁੱਟਿਆ, ਤੁਹਾਨੂੰ ਕੁਝ ਕੀਤਾ ਨਹੀਂ। ਤਾਂ ਹੁਣ ਅੱਜ ਉਹ ਸਥਿਤੀ ਆ ਗਈ ਆ, ਜੇ CONGRESS ਨੇ ਵਾਅਦਾ ਕੀਤਾ ਸੀ ਆਪਣਾ ਕਿਸਾਨਾਂ ਨਾਲ ਤੇ ਉਹ ਵਾਅਦੇ ਤੇ ਪੂਰਾ ਨਹੀਂ ਉਤਰ ਰਹੀ। ਅੱਜ ਦਸਾਂ ਮਹੀਨੇ ਬਾਅਦ ਸ਼ੁਰੂਆਤ ਕੀਤੀ ਉਸ ਵਾਅਦੇ ਦੀ। ਜੇ ਉਹ ਵਾਅਦੇ ਦੀ ਸ਼ੁਰੂਆਤ ਕੀਤੀ ਹੈ ਤੇ ਪੰਜਾਂ ਸਾਲਾਂ 'ਚ ਕਦੋਂ ਤੱਕ ਇਹ ਅੰਕੜਾ ਪੂਰਾ ਹੋਏਗਾ, ਇਹ ਕਹਿਣਾ ਬਹੁਤ ਮੁਸ਼ਕਲ ਹੋਏਗਾ, ਕਿਉਂਕਿ ਇੰਨੇ ਲੱਖ ਜਿਹੜੇ ਕਿਸਾਨ ਨੇ ਕਰਜ਼ੇ 'ਚ ਡੁੱਬੇ ਹੋਏ, ਉਹਨਾਂ ਦਾ ਕਰਜ਼ਾ ਮਾਫ ਕਰਨਾ, ਕਿਉਂਕਿ ਹਾਲੇ ਤਾਂ ਸਰਕਾਰੀ ਅੰਕੜੇ ਜਿਹੜੇ ਸਰਕਾਰੀ ਬੈਂਕਾਂ ਦੇ ਇਹਨਾਂ ਨੇ ਸ਼ੁਰੂ ਕੀਤਾ ਹਾਲਾ, ਔਰ ਮੇਰੇ ਖਿਆਲ ਨਾਲ ਜੇ ਅਗਰ ਅਗਰ ਸਹਿਕਾਰੀ ਬੈਂਕ ਜਿਹੜੇ ਆ, ਕਿਉਂਕਿ ਹਾਂ ਇਹਦੇ ਵਿੱਚ ਮੈਨੂੰ ਲੱਗਦਾ ਜੇ ਐਵਰੇਜ ਕੱਢੀ ਜਾਏ ਤਾਂ ਚਾਲੀ ਹਜ਼ਾਰ ਦੇ ਕਰੀਬ ਵੀ ਇੱਕ ਸਰਕਾਰ ਜਿਹੜਾ ਕਿਸਾਨ ਆ ਉਹਦੇ ਹੱਕ 'ਚ ਨਹੀਂ ਆ ਰਿਹਾ।
ਸਹਿਕਾਰੀ ਬੈਂਕਾਂ ਦਾ, ਸਹਿਕਾਰੀ ਹਜੇ ਖੇਤੀਬਾੜੀ ਬੈਂਕ ਨੇ, ਕੌਮੀ ਬੈਂਕ ਨੇ, ਬਹੁਤ ਸਾਰੇ ਬੈਂਕ ਨੇ
ਚਾਲੀ ਹਜ਼ਾਰ ਰੁਪਈਏ ਜੇ ਪੈਸਾ ਮਾਫ ਹੋਣ ਦੇ ਲਗਭਗ, ਜਿੱਦਾਂ ਅੱਜ ਅੰਕੜੇ ਆਏ ਨੇ, ਅੱਗੇ ਅੰਕੜੇ ਕਿੰਨੇ ਆਉਂਦੇ ਨੇ ਉਹ ਤਾਂ ਟਾਈਮ ਵਾਲਾ ਇਹਨਾਂ ਦਾ ਸਰਕਾਰ ਦਾ ਜੋ ਟਾਈਮ ਦੱਸੇਗਾ।
ਜੀ। ਮੇਰਾ ਸਾਹਿਬ, ਇਹ ਮੁੱਦਾ ਮੁੱਦਾ ਕਿੱਡਾ ਕੁ ਵੱਡਾ ਹੈ ਰਾਜਨੀਤੀ ਕਰਨ ਦਾ ਵਿਰੋਧੀ ਪਾਰਟੀਆਂ ਲਈ CAPTAIN AMRINDER ਸਿੰਘ ਦੇ ਖਿਲਾਫ?
ਦੇਖੋ, ਪਿਛਲੇ ਦਿਨੀ ਵੀ ਜਦੋਂ ਇਹ ਹਾਲੇ ਤੱਕ ਵਿਧਾਨ ਸਭਾ ਦੇ ਵਿੱਚ ਜਦੋਂ ਮਤਾ ਨਹੀਂ ਲਿਆਂਦਾ ਗਿਆ ਸੀ, ਉਦੋਂ ਤੁਸੀਂ ਦੇਖਿਆ ਹੋਣਾ ਪਟਿਆਲੇ ਦੇ ਅੰਦਰ, ਬਠਿੰਡੇ ਦੇ ਅੰਦਰ, ਹਰ ਜਗ੍ਹਾ ਕਿਸਾਨਾਂ ਨੇ ਵਿਰੋਧਤਾ ਕਰਕੇ, ਧਰਨੇ ਪ੍ਰਦਰਸ਼ਨ ਕਰਕੇ ਉਹਨਾਂ ਦੇ ਦਫ਼ਤਰਾਂ ਦੇ, ਮੰਤਰੀਆਂ ਦੇ ਬਾਹਰ ਦਫ਼ਤਰਾਂ ਦੇ ਬਹਿ ਗਏ ਸੀ ਵੀ ਸਾਡਾ ਕਿਸਾਨੀ ਦਾ ਕਰਜ਼ਾ ਕਿਉਂ ਨਹੀਂ ਮਾਫ ਕਰਦੇ, ਸਾਡੇ ਕਿਸਾਨ ਆਤਮ ਹੱਤਿਆ। ਰੋਜ਼ ਅਸੀਂ ਪੜ੍ਹਦੇ ਸੀ, ਰੋਜ਼ ਦੇਖਦੇ ਸੀ, ਰੋਜ਼ ਲਿਖਦੇ ਸੀ ਔਰ ਰੋਜ਼ ਦਿਖਾਉਂਦੇ ਵੀ ਸੀਗੇ ਵੀ ਕੋਈ ਨਾ ਕੋਈ ਰੋਜ਼ ਕਿਸਾਨ ਆਤਮ ਹੱਤਿਆ ਕਰ ਰਿਹਾ ਕਰਜ਼ਾ ਕਰਕੇ। ਤੇ ਸਰਕਾਰ ਨੂੰ ਫਿਰ ਕਦਮ ਉਠਾਉਣਾ ਪਿਆ ਔਰ ਉਹਨਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਨਾ ਪਿਆ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸੱਤ ਜਨਵਰੀ ਨੂੰ ਅਸੀਂ ਕਰਜ਼ਾ ਮਾਫੀ ਦਾ ਇੱਕ ਸੰਮੇਲਨ ਲਾ ਕੇ ਉੱਥੇ ਵੱਧ ਤੋਂ ਵੱਧ ਕਿਸਾਨਾਂ ਨੂੰ ਅਸੀਂ ਕਰਜ਼ਾ ਮਾਫੀ ਦੇ ਸਰਟੀਫਿਕੇਟ ਦੇਵਾਂਗੇ, ਉਹਨਾਂ ਦਾ ਕਰਜ਼ਾ ਮਾਫ ਕਰਾਂਗੇ। ਤੇ ਅੱਜ ਮੈਨੂੰ ਲੱਗ ਰਿਹਾ ਵੀ ਇਹ ਸ਼ੁਰੂਆਤ ਕੀਤੀ ਹੈ CONGRESS ਸਰਕਾਰ ਨੇ। ਅਸੀਂ ਕਹਾਂਗੇ ਚਲੋ ਸ਼ੁਰੂਆਤ ਕੀਤੀ, ਅੱਛੀ ਸ਼ੁਰੂ ਕੀਤੀ ਆ।
ਨਹੀਂ ਕੀਤੀ ਹੈ, ਪਰ CONGRESS CAPTAIN AMRINDER ਕਹਿ ਰਿਹਾ ਹੈ ਕਿ ਸਬਰ ਰੱਖੋ, ਮਨਪ੍ਰੀਤ ਬਾਦਲ ਕਹਿ ਰਿਹਾ ਕਿ ਸਬਰ ਰੱਖੋ, ਅਸੀਂ ਸਾਰੀ ਕਿਸਾਨੀ ਦਾ ਕਰਜ਼ਾ ਮਾਫ ਕਰਾਂਗੇ। ਤੁਹਾਨੂੰ ਲੱਗਦਾ ਹੈ ਕਿ CONGRESS ਪੰਜ ਸਾਲਾਂ 'ਚ ਪੰਜਾਬ ਦੀ ਸਮੁੱਚੀ ਕਿਸਾਨੀ ਦੇ ਕਰਜ਼ੇ ਨੂੰ ਮਾਫ ਕਰ ਪਾਏਗੀ, ਜੋ ਅੱਜ ਦੀ ਸਥਿਤੀ ਬਣੀ ਹੋਈ ਹੈ?
ਦੇਖੋ, ਇਹ ਕਹਿਣਾ ਬਹੁਤ ਹੀ ਮੁਸ਼ਕਲ ਔਰ ਬੜਾ ਕਠਿਨ ਵੀ ਹੈ, ਕਿਉਂਕਿ ਇੱਕ ਸਾਲ ਬੀਤ ਗਿਆ। ਪਹਿਲਾਂ ਤਾਂ ਇਹ ਦੁਹਾਈ ਦਿੰਦੇ ਰਹੇ ਵੀ ਸਾਡੇ ਕੋਲ ਪੈਸਾ ਨਹੀਂ ਹੈ, ਕਰਜ਼ਾ ਮਾਫੀ ਹੋਣਾ ਪੈਸੇ ਨਾਲ ਮਾਫ। ਅਗਰ ਸਰਕਾਰ ਕੋਲ ਰੈਵਨਿਊ ਨਹੀਂ ਆਏਗਾ, ਸਰਕਾਰ ਕੋ ਕੇਂਦਰ ਸਰਕਾਰ ਵੱਲੋਂ ਪੈਸਾ ਨਹੀਂ ਆਏਗਾ ਜਾਂ ਸਰਕਾਰ ਆਪਣਾ ਰੈਵਨਿਊ ਜਨਰੇਟ ਨਹੀਂ ਕਰੇਗੀ, ਤੇ ਕਿਸਾਨੀ ਕਰਜ਼ਾ ਕਿੱਦਾਂ ਮਾਫ ਹੋਏਗਾ? ਇਹ ਬਹੁਤ ਵੱਡਾ ਕੁਐਸਚਨ ਹੈ। ਇਹਦੇ ਬਾਰੇ ਮਨਪ੍ਰੀਤ ਬਾਦਲ ਸਾਹਿਬ ਅਗਰ ਆਉਣ ਵਾਲਾ ਹੁਣ ਬਜਟ ਆ ਉਹ ਦੱਸਣਗੇ ਵੀ ਇਹਦੇ ਵਿੱਚ ਅਸੀਂ ਕਿੱਦਾਂ ਰੈਵਨਿਊ ਲਿਆਉਣਾ ਔਰ ਕਿੱਦਾਂ ਲੋਕਾਂ ਦਾ ਕਰਜ਼ਾ ਮਾਫ ਕਰਨਾ ਕਿਸਾਨਾਂ ਦਾ, ਔਰ ਬਾਕੀ ਵੀ ਜਿਹੜੇ ਕੰਮ ਵਿਕਾਸ ਦੇ ਕਿੱਦਾਂ ਹੋਣਗੇ, ਉਹਦੇ ਵਾਸਤੇ ਵੀ ਤੁਹਾਨੂੰ ਫੰਡ ਚਾਹੀਦਾ। ਹੁਣ ਸਮਾਰਟ ਸਿਟੀਜ਼ ਆ, ਉਹ ਤਾਂ ਕੇਂਦਰ ਸਰਕਾਰ ਸਮਾਰਟ ਸਿਟੀ ਵਾਸਤੇ ਸਾਰੇ ਸ਼ਹਿਰਾਂ ਨੂੰ ਦੇ ਰਿਹਾ, ਜਿਹੜੇ ਵੀ ਅੰਮ੍ਰਿਤਸਰ ਹੈ, ਜਲੰਧਰ ਹੈ, ਲੁਧਿਆਣਾ, ਉਹ ਤਾਂ ਪੰਜ ਸੌ ਕਰੋੜ ਰੁਪਏ ਦੀ ਉਹਨਾਂ ਰਾਸ਼ੀ ਭੇਜੀ ਆ, ਲੇਕਿਨ ਸਰਕਾਰ ਆਪਣੀ ਵਾਹਵਾ ਖੱਟਣ ਵਾਸਤੇ ਆਪਣੇ ਖਾਤੇ ਵਿੱਚ ਪਾ ਰਹੀ ਹੈ।
ਪੈਸੇ ਦੇ ਰਿਹਾ, ਪੰਜ ਸੌ ਕਰੋੜ ਜਾਰੀ ਕੀਤਾ।
ਲੇਕਿਨ ਇਹ ਦੇਖਣਾ ਪਊਗਾ ਕਿ ਪੰਜਾਬ ਸਰਕਾਰ ਕਿਸ ਤਰ੍ਹਾਂ ਰੈਵਨਿਊ ਜਨਰੇਟ ਕਰਦੀ ਹੈ, ਕਿਸ ਤਰ੍ਹਾਂ ਆਪਣੇ ਖਜ਼ਾਨੇ ਨੂੰ ਸਹੀ ਕਰਕੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਈਏ। ਇਹ ਬਹੁਤ ਇਹਨਾਂ ਦੇ ਵੱਡਾ ਕੁਐਸਚਨ ਆ ਔਰ ਵੱਡੀ ਸਮੱਸਿਆ ਵੀ ਹੈ ਇਹਨਾਂ ਸਰਕਾਰ ਲਈ, ਕਿਉਂਕਿ ਇਹਨਾਂ ਨੇ ਹਮੇਸ਼ਾ ਹੀ ਜਿਹੜਾ ਹੈ ਅਕਾਲੀ ਦਲ BJP ਦੇ ਪਾਲੇ ਗੇਂਦ ਸੁੱਟੀ ਹੈ ਵੀ ਉੱਥੋਂ ਸਾਨੂੰ ਖਾਲੀ ਖਜ਼ਾਨਾ ਮਿਲਿਆ। ਜੇ ਖਾਲੀ ਖਜ਼ਾਨਾ ਮਿਲਿਆ ਤੇ ਇਹ ਤੁਹਾਡੀ ਹੁਣ ਇਸ ਵੇਲੇ ਕੀ ਜਿੱਤ ਹੈ? ਤੁਸੀਂ ਕੇਂਦਰ ਤੋਂ ਪੈਸਾ ਲਿਆਓ, ਕਿਸਾਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਕਿਸਾਨਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਉਹਨਾਂ ਨੇ ਸਾਨੂੰ ਇਸ ਵਾਅਦੇ ਤੇ ਸਰਕਾਰ ਬਣਾਈ ਹੈ। ਜੇ ਇਹ ਵਾਅਦਾ ਤੁਸੀਂ ਪੂਰਾ ਨਹੀਂ ਕਰੋਗੇ ਤੇ ਮੈਨੂੰ ਲੱਗਦਾ CONGRESS ਆਉਣ ਵਾਲੇ ਟਾਈਮ 'ਚ ਸਮੱਸਿਆ 'ਚ ਫਸ ਜਾਊਗੀ।
AAM AADMI PARTY ਨੇ ਜਿਵੇਂ ਇਸ ਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਸੁਖਪਾਲ ਖਹਿਰਾ ਤੇ AAM AADMI PARTY ਕਿਹੋ ਜਿਹੀ ਰਣਨੀਤੀ ਉਲੀਕ ਸਕਦੀ ਹੈ ਪੰਜਾਬ ਦੇ ਕਿਸਾਨਾਂ 'ਚ ਜਾਣ ਨੂੰ?
ਦੇਖੋ, ਫਿਰ AAM AADMI PARTY ਨੂੰ ਵੀ ਚਾਹੀਦਾ ਉਹ ਕਿਸਾਨਾਂ ਕੋਲ ਜਾਵੇ, ਉਹਨਾਂ ਦੇ ਜਿਹੜੇ ਮੇਨ ਅੰਕੜੇ ਆ ਸਹੀ ਇਕੱਤਰ ਇਕੱਠੇ ਕਰਨ ਵੀ ਛੋਟਾ ਕਿਸਾਨ ਇਸ ਵੇਲੇ ਸਭ ਤੋਂ ਜ਼ਿਆਦਾ ਪ੍ਰਾਇੋਰਟੀ ਉਹਨੂੰ ਦੇਵੇ। ਛੋਟਾ ਕਿਸਾਨ ਜਿਹੜਾ ਆਤਮ ਹੱਤਿਆ ਕਰਨ 'ਚ ਮਜਬੂਰ ਹੋ ਰਿਹਾ ਉਹ ਨਾ ਹੋਵੇ। ਉਹਦੇ ਅੰਕੜੇ ਲੈ ਕੇ ਉਹ ਸਰਕਾਰ ਨੂੰ ਵਿਧਾਨ ਸਭਾ ਦੇ ਵਿੱਚ ਰੱਖਣ ਔਰ ਰੱਖ ਕੇ ਉਹਨੂੰ ਦੱਸਣ ਵੀ ਸਭ ਤੋਂ ਪਹਿਲਾਂ ਇਹਨਾਂ ਕਿਸਾਨਾਂ ਦੇ ਜਿਹੜੇ ਹੈ ਕਰਜ਼ੇ ਮਾਫ ਹੋਣੇ ਚਾਹੀਦੇ, ਚਾਹੇ ਕਿੱਥੋਂ ਵੀ ਰੈਵਨਿਊ ਲਿਆਉਣ, ਉਹ ਕਿਸਾਨਾਂ ਦੇ ਕਰਜ਼ੇ ਮਾਫ ਹੋਣੇ ਹੀ ਚਾਹੀਦੇ, ਕਿਉਂਕਿ ਉਹਨਾਂ ਨੂੰ ਰਾਹਤ ਮਿਲਣੀ ਜ਼ਰੂਰ ਚਾਹੀਦੀ ਹੈ। ਹਾਲਾਂਕਿ ਵੱਡਾ ਕਿਸਾਨ ਕਿੰਨਾ ਕੁ ਖੁਸ਼ਹਾਲ ਆ ਇਹ ਇਹ ਤਾਂ ਅਸੀਂ ਬਹੁਤ ਜ਼ਿਆਦਾ ਨਹੀਂ ਕਹਿ ਸਕਦੇ, ਲੇਕਿਨ ਪੰਜ ਏਕੜ ਤੋਂ ਵੀ ਵੱਧ ਜਿਹੜਾ ਕਿਸਾਨ ਆ ਉਹ ਆਪਣੇ ਆਪ ਨੂੰ ਖੁਸ਼ਹਾਲ ਨਹੀਂ ਮੰਨ ਰਿਹਾ। ਲੇਕਿਨ ਅਸੀਂ ਕਹਿੰਦੇ ਵੀ ਜਿਹੜੇ ਤਿੰਨ ਏਕੜ ਤੋਂ ਵੀ ਥੱਲੇ ਆ ਕਿਸਾਨ, ਉਹਨਾਂ ਦਾ AAM AADMI PARTY ਨੂੰ, ਵਿਰੋਧੀ ਧਿਰ ਨੂੰ, ਖਾਸ ਕਰਕੇ ਈਵਨ ਮੈਂ ਕਹਿੰਦਾ ਅਕਾਲੀ ਦਲ BJP ਨੂੰ ਵੀ ਅੰਕੜੇ ਸਾਹਮਣੇ ਰੱਖਣੇ ਚਾਹੀਦੇ, ਕਿਉਂਕਿ ਉਹਨਾਂ ਕੋਲ ਪਹਿਲਾਂ ਅੰਕੜੇ ਸੀਗੇ, ਉਹ ਅੰਕੜੇ ਰੱਖਣ ਵੀ ਪਹਿਲਾਂ ਇਹਨਾਂ ਕਿਸਾਨਾਂ ਨੂੰ ਰਾਹਤ ਮਿਲੇ। ਪਿੱਛੇ ਜੇ ਤੁਸੀਂ ਦੇਖਿਆ ਹੋਣਾ ਜਿਹੜੇ ਅੰਕੜੇ ਆਏ ਆ ਉਹ ਵੀ ਕਿਸਾਨਾਂ ਨੇ ਵਿਰੋਧਤਾ ਕੀਤੀ ਵੀ ਉਹ ਵੀ ਜਿਹੜੇ ਸੌਫਟਵੇਅਰ ਦੇ ਵਿੱਚ, ਉਹਨਾਂ ਦੇ ਕੰਪਿਊਟਰ ਦੇ ਵਿੱਚ ਉਹਨਾਂ ਦੇ ਨਾਂ ਹੀ ਨਹੀਂ ਸੀ। ਜਿਹੜੇ ਛੋਟੇ ਕਿਸਾਨ ਸੀ ਉਹਨਾਂ ਦਾ ਵੀ ਨਾਂ ਨਹੀਂ ਸੀ। ਦੇਖੋ ਕਿੱਡੀ ਕਿੱਡੀ ਵੱਡੀਆਂ ਗਲਤੀਆਂ ਕਰਦੇ ਨੇ। ਤੁਸੀਂ ਜੇ ਮੈਨੂਅਲ ਤੁਹਾਡੇ ਕੋਲ ਫਾਰਮ ਭਰੇ ਆ, ਤੁਹਾਡੇ ਫਿਰ ਕੰਪਿਊਟਰ ਦੇ ਵਿੱਚ ਕਿਉਂ ਨਹੀਂ ਉਹਨਾਂ ਕਿਸਾਨਾਂ ਦਾ ਨਾਂ ਆਇਆ? ਤੇ ਕਿਸਾਨਾਂ ਨੇ ਤਾਂ ਵਿਰੋਧਤਾ ਕਰਨੀ ਕਰਨੀ ਆ, ਚਾਹੇ ਫਾਲਟ ਕਿਸੇ ਦਾ ਵੀ ਹੋਵੇ। ਲੇਕਿਨ ਇਹ ਵੀ ਬਹੁਤ ਵੱਡੀ ਗਲਤੀ ਹੈ ਸਰਕਾਰ ਦੀ ਵੀ ਉਹ ਜਿਹੜੇ ਕਿਸਾਨਾਂ ਦਾ ਅੰਕੜਾ ਤੁਸੀਂ ਲਿਖਿਆ ਹੋਇਆ ਸੀ ਉਹ ਤੁਹਾਡੇ ਕੰਪਿਊਟਰ 'ਚ ਨਹੀਂ ਹੈਗੇ, ਤਾਂ ਉਹਨਾਂ ਨੂੰ ਰਾਹਤ ਕਿੱਦਾਂ ਮਿਲੇਗੀ, ਉਹਨਾਂ ਨੂੰ ਬੈਂਕਾਂ ਤੋਂ ਕਰਜ਼ਾ ਕਿੱਦਾਂ ਮਾਫ ਹੋਊਗਾ? ਇਹ ਵੀ ਸਰਕਾਰ ਨੂੰ ਸੋਧਣਾ ਪਊਗਾ, ਅੰਕੜੇ ਦੁਬਾਰਾ ਸਹੀ ਕਰਨੇ ਪੈਣਗੇ। ਔਰ ਵਿਰੋਧੀ ਧਿਰ ਜੋ ਕਹਿ ਰਿਹਾ ਆਪਣੀ ਜਗ੍ਹਾ ਬਿਲਕੁਲ ਠੀਕ ਵਿਰੋਧ ਕਰ ਰਿਹਾ, ਕਿਉਂਕਿ ਹਾਲੇ ਛੋਟੇ ਕਿਸਾਨਾਂ ਹਾਲੇ ਸੰਤਾਲੀ ਹਜ਼ਾਰ ਹੀ ਜਸਟ ਲੱਖ ਸਤਾਰਾਂ ਸਾਢੇ ਸਤਾਰਾਂ ਲੱਖ ਚੋਂ ਸੰਤਾਲੀ ਹਜ਼ਾਰ ਕਿਸਾਨਾਂ ਨੂੰ ਅੱਜ ਰਾਹਤ ਮਿਲਣ ਜਾ ਰਹੀ ਹੈ। ਜੇ ਮਿਲੀ ਹੈ ਤਾਂ ਮੈਂ ਕਹਿੰਦਾ ਚਲੋ ਬਹੁਤ ਅੱਛੀ ਗੱਲ ਆ, ਲੇਕਿਨ ਇਹ ਅੰਕੜਾ ਬਹੁਤ ਹੀ ਥੋੜਾ ਜਿਹਾ ਪਰਸੈਂਟੇਜ ਲਾਈਏ ਤਾਂ ਬਹੁਤ ਥੋੜੀ ਆ। ਇਸ ਕਰਕੇ ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਚਾਹੀਦਾ ਜੀ
ਇਹ ਵੀ ਨਹੀਂ ਪਤਾ ਕਿ ਇਹ ਸੰਤਾਲੀ ਹਜ਼ਾਰ ਨੂੰ ਮੁਕੰਮਲ ਤੌਰ ਤੇ ਸਰਟੀਫਿਕੇਟ ਕਿੰਨੇ ਦਿਨਾਂ 'ਚ ਜਾਰੀ ਹੋਣਗੇ। ਹਾਲਾਂਕਿ ਕਿਹਾ ਗਿਆ ਕਿ ਅੱਜ ਪਹਿਲੇ ਦਿਨ ਬਹੁਤ ਵੱਡੀ ਗਿਣਤੀ 'ਚ ਕਿਸਾਨਾਂ ਨੂੰ ਸਰਟੀਫਿਕੇਟ ਹੈ ਜਿਹੜੇ ਉਹ ਜਾਰੀ ਕੀਤੇ ਗਏ ਨੇ।
ਜੀ ਜੀ
ਮਹਿਰਾ ਸਾਹਿਬ, ਕਿਸਾਨ ਜਥੇਬੰਦੀਆਂ ਦਾ ਰੁਖ ਬਹੁਤ ਜ਼ਿਆਦਾ ਤਿੱਖਾ ਹੈ ਇਸ ਇਸ ਮਸਲੇ ਤੇ, ਔਰ ਇੱਕ ਪਾਸੇ ਕਿਸਾਨ ਲਗਾਤਾਰ ਆਤਮ ਹੱਤਿਆ ਕਰ ਰਹੇ ਨੇ। ਕਿਸਾਨ ਜਿਹੜਾ ਆਤਮ ਹੱਤਿਆ ਕਰ ਰਿਹਾ ਅੱਜ ਵੀ ਪੰਜਾਬ ਦੇ ਵਿੱਚ, ਆਏ ਦਿਨ ਸਾਡੇ ਕੋਲੇ ਖਬਰਾਂ ਆ ਰਹੀਆਂ ਨੇ।
ਜੀ
ਕਿਸਾਨ ਦੀ ਮਨੋਦਸ਼ਾ ਕੀ ਹੈ? ਕੀ ਕਿਸਾਨ ਨੂੰ ਭਰੋਸਾ ਨਹੀਂ ਕਿ ਹੁਣ ਸਾਡਾ ਕਰਜ਼ਾ ਮਾਫ ਹੋਊਗਾ?
ਦੇਖੋ, ਪਹਿਲਾਂ ਤਾਂ ਬਿਲਕੁਲ ਭਰੋਸਾ ਨਹੀਂ ਸੀ, ਆਪਾਂ ਕਹਿ ਸਕਦੇ ਹਾਂ, ਲੇਕਿਨ ਅੱਜ ਇੱਕ ਜਿਹੜੀ ਇੱਕ ਆਸ ਜਗਾਈ ਹੈ ਸਰਕਾਰ ਨੇ ਵੀ ਅਸੀਂ ਸ਼ੁਰੂਆਤ ਕੀਤੀ ਆ, ਸਾਡੇ ਕੋਲ ਥੋੜ੍ਹਾ ਜਿਹਾ ਖਜ਼ਾਨਾ ਆਇਆ, ਅਸੀਂ ਥੋੜ੍ਹੇ ਕਿਸਾਨਾਂ ਨੂੰ ਪਹਿਲਾਂ ਰਾਹਤ ਦੇ ਰਹੇ ਹਾਂ। ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਬੰਦਾ ਇੱਕ ਕਦਮ ਪੁੱਟਦਾ ਲੱਗਦਾ ਵੀ ਹਾਂ ਵੀ ਮੈਂ ਮੰਜ਼ਿਲ ਤੱਕ ਪਹੁੰਚ ਜਾਊਗਾ। ਲੇਕਿਨ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਇਹ ਸਰਕਾਰ ਲਈ ਇੰਨਾ ਸੌਖਾ ਨਹੀਂ ਹੈ। ਸਾਢੇ ਸਤਾਰਾਂ ਲੱਖ ਕਿਸਾਨਾਂ ਦਾ ਜਿਹੜਾ ਅੰਕੜਾ ਖੁਦ ਸਰਕਾਰ ਨੇ ਅੰਕਿਆ ਸੀਗਾ, ਇਹ ਅੰਕੜਾ ਜਿਹੜਾ ਇਹਨਾਂ ਨੂੰ ਪਾਰ ਕਰਨਾ ਬਹੁਤ ਤੋਂ ਜਿਹਨੂੰ ਕਹਿੰਦੇ ਬਹੁਤ ਜ਼ਬਰਦਸਤ ਮਿਹਨਤ ਕਰਨੀ ਪਊਗੀ ਔਰ ਆਪਣੇ ਰੈਵਨਿਊ ਨੂੰ ਜਨਰੇਟ ਕਰਨਾ ਪਊਗਾ। ਜੇ ਇਹ ਅੰਕੜਾ ਨਾ ਪਾਰ ਕਰ ਪਾਏ ਤੇ ਆਉਣ ਵਾਲੇ, ਜਿੱਦਾਂ ਤੁਸੀਂ ਦੱਸਿਆ, ਦੋ ਹਜ਼ਾਰ ਉੱਨੀ ਦੇ ਵਿੱਚ ਸਰਕਾਰ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਮੈਨੂੰ ਲੱਗਦਾ ਵੀ ਸਰਕਾਰ ਨੂੰ ਨੁਕਸਾਨ ਵੀ ਹੋ ਸਕਦਾ ਅਗਰ ਕਿਸਾਨੀ ਦੀ ਜਿਹੜਾ ਵਾਅਦਾ ਕੀਤਾ।
ਬਿਲਕੁਲ ਮਹਿਰਾ ਸਾਹਿਬ, ਹੁਣ ਜੀ ਹੁਣ ਕਿਸਾਨ ਦੀ ਮਨੋਦਸ਼ਾ ਕੀ ਹੈ ਜਿਹੜਾ ਕਰਜ਼ੇ 'ਚ ਡੁੱਬਿਆ ਕਿਸਾਨ ਆਤਮ ਹੱਤਿਆ ਕਰ ਰਿਹਾ? ਕੀ ਉਹਨੂੰ ਲੱਗਦਾ ਨਹੀਂ ਕਿ ਉਹਦਾ ਸਮੁੱਚਾ ਕਰਜ਼ਾ ਵੀ ਮਾਫ ਕਰੂਗੀ ਸਰਕਾਰ? ਉਹਦੀ ਆਤਮ ਹੱਤਿਆ ਦਾ ਸਿਲਸਿਲਾ ਨਹੀਂ ਰੁਕ ਰਿਹਾ?
ਦੇਖੋ, ਉਹ ਤਾਂ ਸੋਚ ਹੀ ਰਿਹਾ। ਹੁਣ ਉਹ ਉਹਨਾਂ ਦੀ ਜਥੇਬੰਦੀਆਂ ਜਾਣਗੀਆਂ ਦੁਬਾਰਾ ਸਰਕਾਰ ਕੋਲ ਵੀ ਸਾਡਾ ਕਿ ਤੁਸੀਂ ਕੀ ਕੀਤਾ। ਅਗਰ ਉਹ ਜਥੇਬੰਦੀਆਂ ਦੀ ਸਰਕਾਰ ਨੇ ਨਹੀਂ ਸੁਣੀ, ਜਿੰਨੇ ਵੀ ਕਿਸਾਨ ਜਥੇਬੰਦੀਆਂ ਹੈਗੀਆਂ ਉਹ ਆਪਣਾ ਆਪਣਾ ਜਿਹੜੀ ਲਿਸਟ ਲੈ ਕੇ ਜਾਂਦੀਆਂ ਸਰਕਾਰਾਂ ਕੋਲ ਵੀ ਸਾਡੇ ਪਿੰਡ ਦੀਆਂ ਐਨੇ ਕਿਸਾਨ ਨੇ, ਐਨੇ ਛੋਟੇ ਕਿਸਾਨ ਨੇ, ਇਹਨਾਂ ਦੀ ਇਸ ਵੇਲੇ ਹਾਲਤ ਜਿਹੜੀ ਮਾਲੀ ਹਾਲਤ ਬਹੁਤ ਕਮਜ਼ੋਰ ਆ, ਇਹਨਾਂ ਨੂੰ ਠੀਕ ਕੀਤੀ ਜਾਏ, ਨਹੀਂ ਤਾਂ ਇਹ ਜਿਸ ਤਰ੍ਹਾਂ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਖਬਰਾਂ, ਕੋਈ ਨਾ ਕੋਈ ਆਤਮ ਹੱਤਿਆ ਕਰ ਰਿਹਾ ਤੇ ਇਹ ਆਤਮ ਹੱਤਿਆ 'ਚ ਡੁੱਬ ਜਾਣਗੇ, ਇਹ ਠੀਕ ਨਹੀਂ ਹੋਏਗਾ। ਤੇ ਸਰਕਾਰ ਨੂੰ ਉਹਦੇ ਉੱਤੇ ਬਿਲਕੁਲ ਮੈਂ ਕਹਿੰਦਾ ਵੀ ਅੱਛੀ ਤਰ੍ਹਾਂ ਇਹ 'ਤੇ ਧਿਆਨ ਦੇਣਾ ਚਾਹੀਦਾ। ਅਗਰ ਉਹਨਾਂ ਦੀ ਕਿਸਾਨਾਂ ਦੀ ਜਿੱਦਾਂ ਤੁਸੀਂ ਦੱਸਿਆ ਮਾਨਸਿਕਤਾ ਦੇ ਪ੍ਰਸ਼ਨ ਚਿੰਨ੍ਹ ਲੱਗ ਗਿਆ ਤੇ ਉਹਨਾਂ ਨੂੰ ਜੇ ਡਰ ਪੈ ਗਿਆ ਵੀ ਸ਼ਾਇਦ ਸਾਡਾ ਕਰਜ਼ਾ ਸਰਕਾਰ ਜਿਹੜੀ CONGRESS ਸੱਤਾਧਾਰੀ ਕਿਸਾਨ ਸਰਕਾਰ ਉਹ ਨਹੀਂ ਮਾਫ ਕਰ ਪਾਈ, ਤੇ ਜੇ ਨਹੀਂ ਮਾਫ ਕਰ ਪਾਈ ਤੇ ਆਟੋਮੈਟਿਕਲੀ ਜਿਸ ਤਰ੍ਹਾਂ ਇਹ ਖਬਰਾਂ ਪਹਿਲਾਂ ਚੱਲਦੀਆਂ ਆ ਰਹੀਆਂ, ਜਿੱਦਾਂ ਅੰਕੜਾ ਬਣਿਆ ਹੋਇਆ ਆਤਮ ਹੱਤਿਆ ਦਾ, ਤੇ ਕਿਸਾਨ ਜ਼ਰੂਰ ਫਿਰ ਉਸ ਪਾਸੇ ਨਾ ਤੁਰ ਪਏ, ਸਾਨੂੰ ਇਹੀ ਡਰ ਲੱਗਦਾ। ਲੇਕਿਨ ਅੱਜ ਜਿਹੜੀ ਰਾਹਤ ਦਿੱਤੀ ਹੈ ਥੋੜ੍ਹੀ ਜਿਹੀ, ਉਹਦੇ ਨਾਲ ਥੋੜ੍ਹਾ ਜਿਹਾ ਉਹਨੂੰ ਭਰੋਸਾ ਤਾਂ ਅਸੀਂ ਕਹਿ ਸਕਦੇ ਹਾਂ, ਲੇਕਿਨ ਪੂਰੀ ਤਰ੍ਹਾਂ ਰਾਹਤ ਨਹੀਂ ਕਹਿ ਸਕਦੇ।
ਜੀ ਜੀ ਚਲੋ, ਬਹੁਤ ਬਹੁਤ ਧੰਨਵਾਦ ਮਹਿਰਾ ਸਾਹਿਬ। ਵੱਖ-ਵੱਖ ਪੁਆਇੰਟਸ ਤੇ ਅਸੀਂ ਗੱਲ ਕੀਤੀ ਹੈ ਕਿਸਾਨ ਕਰਜ਼ਾ ਮਾਫੀ ਦੇ, ਔਰ ਵੇਖਦੇ ਹਾਂ ਕਿ ਪੰਜਾਬ ਦੀ ਸਰਕਾਰ ਸਮੁੱਚੀ ਕਿਸਾਨੀ ਦਾ ਕਰਜ਼ਾ ਕਦੋਂ ਮਾਫ ਕਰਦੀ ਹੈ, ਕਿਉਂਕਿ ਚੋਣਾਂ ਤੋਂ ਪਹਿਲਾਂ CONGRESS ਨੇ ਵੱਡੇ ਵੱਡੇ ਵਾਅਦੇ ਕਿਸਾਨ ਕਰਜ਼ਾ ਮਾਫੀ ਦੇ ਕੀਤੇ ਸੀ। ਹਾਲਾਂਕਿ AAM AADMI PARTY ਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਚੱਕੀ ਸੀ ਅਤੇ ਪੰਜਾਬ ਵਿੱਚ ਕਿਸਾਨੀ ਦੇ ਕਰਜ਼ੇ ਮਾਫ ਕਰਨ ਦੀ ਗੱਲ ਕਹੀ ਸੀ। ਉਸ ਤੋਂ ਬਾਅਦ CONGRESS ਨੇ ਪੰਜਾਬ ਦੇ ਵਿੱਚ ਇੱਕ ਅਭਿਆਨ ਛੇੜਿਆ ਅਤੇ ਪੰਜਾਬ ਦੇ ਕਿਸਾਨਾਂ ਤੋਂ ਫਾਰਮ ਭਰਵਾਏ ਗਏ ਕਿ ਜੇ CAPTAIN AMRINDER ਸਿੰਘ ਦੀ ਸਰਕਾਰ ਆਈ ਤਾਂ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ। ਗੱਲ ਕਿਸਾਨੀ ਕਰਜ਼ੇ ਮਾਫੀ ਦੀ ਹੋਈ ਸੀ, ਪਰ ਹੁਣ ਚੁਣ ਚੁਣ ਕੇ ਕਿਸਾਨਾਂ ਦੇ ਕਰਜ਼ੇ ਮਾਫ ਹੋ ਰਹੇ ਨੇ ਔਰ ਦੂਜੇ ਪਾਸੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨ ਅੱਜ ਵੀ ਆਤਮ ਹੱਤਿਆ ਕਰ ਰਹੇ ਨੇ। ਸੋ ਸਥਿਤੀਆਂ ਆਤਮ ਹੱਤਿਆ ਦੀਆਂ ਵੀ ਸੁਧਰੀਆਂ ਨਹੀਂ, ਕਰਜ਼ੇ ਦੀ ਵੀ ਸੁਧਰੀ ਨਹੀਂ। ਕਰਜ਼ਾ ਮਾਫੀ ਦੀ ਬਹੁਤ ਮੱਠੀ ਅਤੇ ਲੇਟ ਸ਼ੁਰੂਆਤ ਹੋਈ ਹੈ, ਪਰ ਵੇਖਦੇ ਹਾਂ ਕਿ ਪੰਜਾਬ ਦੀ ਸਰਕਾਰ ਕਰਜ਼ਾ ਮਾਫੀ ਨੂੰ ਕੀ ਮੁਕਾਮ ਤੱਕ ਲੈ ਕੇ ਜਾਏਗੀ ਜਾਂ ਇਹ ਯੋਜਨਾ ਵੀ ਅੱਧ ਵਿਚਕਾਰ ਹੀ ਆਪਣਾ ਦਮ ਤੋੜ ਦੇਗੀ। ਫਿਲਹਾਲ ਮੁੱਦੇ ਦੀ ਗੱਲ ਦੇ ਵਿੱਚ ਇੰਨਾ ਹੀ। ਆਉਂਦੇ ਦਿਨਾਂ ਦੇ ਵਿੱਚ ਵੱਖ-ਵੱਖ ਪੁਆਇੰਟਸ ਤੇ ਚਰਚਾ ਜਾਰੀ ਰੱਖਾਂਗੇ। ਬਹੁਤ ਬਹੁਤ ਧੰਨਵਾਦ।